ਉਹ ਜਨਾਬ ਹੁਣਾ ਦੇ ਕੋਲ ਕੁਝ ਨਹੀਂ ਸੀ ਅਸੀਂ ਸਭ ਕੁਝ ਸਾਡੇ ਕੋਲ ਸੀ ਜੱਦੀ ਕੁਸ਼ਤੀ ਘਰ ਸਾਡੇ ਆਪਣੇ ਸਨ ਜਾਇਦਾਦਾਂ ਸਨ 32 ਏਕੜ ਮੇਰੀ ਜ਼ਮੀਨ ਦੋ ਮੇਰੇ ਸਕੂਲ ਐਸਸੀਓ ਮੇਰੇ ਕੋਲ ਸੀ ਇਹ ਮੈਂ ਲੈ ਕੇ ਚੱਲਿਆ ਦੋਨਾਂ ਕੋਲ ਤੇ ਹੈ ਹੀ ਕੁਝ ਨਹੀਂ ਸੀ ਉਹਦੇ ਫਾਦਰ ਵੀ ਇੱਕ ਸਹੀਗਰਾਂ ਦੀ ਦੁਕਾਨ ਸੀ ਮਾਰੀ ਜੀ ਰਹੀਏ ਇਹ ਜਾਇਦਾਦਾਂ ਉਹਨਾਂ ਨੇ ਬਣਾਈਆਂ ਗੱਡੀਆਂ ਹੁਣ ਵੀ ਹੁੰਦੀਆਂ ਨੰਬਰ 1 ਨੰਬਰ ਲੈਣਾ 50 ਲੱਖ ਤੋਂ ਘੱਟ ਨਹੀਂ ਮਿਲਦਾ ਉਹਨਾਂ ਦੀਆਂ ਚਾਰ ਗੱਡੀਆਂ ਨੇ ਐਕਸ 3001 ਐਮ 3001 डब्ल्यू ट्रिपल 01 डीडी ट्रिपल 01 ਇਹ ਚਾਰ ਗੱਡੀਆਂ ਇਹਨਾਂ ਕੋਲ ਇਹ ਆ ਦੋ ਗੱਡੀਆਂ ਹੈਗੀਆਂ एफ ट्रिपल 07 डीएन ट्रिपल 07 ਇਹ ਗੱਡੀਆਂ ਉਹਨਾਂ ਦੇ ਕੋਲ ਅੱਜ ਨੇ ਕੋਈ ਬੰਦਾ ਜਿਹਦਾ ਕੰਮਕਾਰ ਹੀ ਕੋਈ ਨਹੀਂ ਜਾਂ ਤੁਸੀਂ ਦੱਸ ਦਿਓ ਕਿ ਉਹਦਾ ਆ ਕੰਮ ਹੈ ਮੈਨੂੰ ਪੁੱਛੋਗੇ ਤਾਂ ਮੈਂ ਜਵਾਬ ਦੂੰ ਮੇਰੇ ਕੀ ਕੰਮ ਹੈ ਕਿ ਉਹ ਇੰਨਾ ਕੁਛ ਉਹਦੇ ਕੋਲ ਕਿੱਥੋਂ ਆ ਗਿਆ ਇਹ ਉਹਨੇ ਦੱਸਣਾ ਮਨਦੀਪ ਸਿੰਘ ਮੰਨਾ ਨੇ ਇੱਕ ਐਫ ਆਈ ਆਰ ਦਰਜ ਕਰਾਈ ਆ ਉਹ ਇੰਨੀ ਤੇਜ਼ੀ ਚ ਐਫ ਆਈ ਆਰ ਦਰਜ ਹੋਈ ਆ ਪਹਿਲਾਂ ਮੈਂ ਉਹ ਜਾਣਕਾਰੀ ਦੇ ਲਵਾਂ ਫਿਰ ਅਗਲੀ ਗੱਲ ਕਰਨਾ ਤੇਜੀ ਵਾਲੀ ਜਾਣਕਾਰੀ ਤੇ ਇੱਕ ਤੇ ਇਹ ਆ ਕਿ ਇਹ ਉਹਨੂੰ ਕੁਐਸਚਨ ਕਰਦਾ ਸੀ ਜੋ ਉਹ ਰੂਟ ਫੁੱਟ ਕਰਦਾ ਉਸ ਗੱਲ ਦਾ ਉਹਨੇ ਨਾਂ ਪਬਲਿਕ ਨੂੰ ਜਵਾਬ ਦਿੱਤਾ ਬੰਦੇ ਨੇ ਨਾ ਇਹਨੂੰ ਤੇ ਕਿਉਂਕਿ ਇਸ ਕਰਕੇ ਕਿ ਮੇਰੇ ਵਿਰੁੱਧ ਬੋਲ ਰਿਹਾ ਤੇ ਐਫ ਆਰ ਵੀ ਆਪਣਾ ਤੋਂ ਚਲੇ ਗਏ ਉਹ ਕੀ ਕਰਦਾ ਆ ਜਿੰਨੇ ਉਹਨਾਂ ਹੋਰ ਵੀ ਬੰਦੇ ਵਰਕ ਕਰਦੇ ਨੇ ਨਾ ਉਹਨਾਂ ਦੀਆਂ ਕਮਜ਼ੋਰੀਆਂ ਜਾਂ ਇਹੋ ਜੇ ਸਿਸਟਮ ਆਪਣੇ ਕੋਲ ਰੱਖ ਲਿੰਦਾ ਵੀ ਗੱਲ ਨੂੰ ਕੁਛ ਚੁੰਮਚਾਂ ਕਰੇ ਤਾਂ ਮੈਂ ਅੰਤ ਭੜਕਾ ਦਾਂਗਾ ਹੁਣ ਇੱਕ ਤੇ ਹੈ ਕਿ ਐਫ ਆਈ ਆਰ ਮੇਰਾ ਇੱਕ ਮੇਰੇ ਨਾਲ ਠੱਗੀ ਵਜੀ ਸੀ 3 ਮਹੀਨੇ ਬਰੀਆਂ ਜੁੱਤੀਆਂ ਘਸਦੀਆਂ ਸਨ ਐਫ ਆਈ ਆਰ ਦਰਜ ਕਰਾਉਣ ਲਈ ਮਹੀਨਾ ਲੱਗ ਗਿਆ ਸਾਹਬ ਕੋਲ ਵੀ ਲੱਗ ਗਿਆ ਇਹ ਐਪਲੀਕੇਸ਼ਨ ਦੇ ਅੰਦਰ 19 ਸੈਪਟੰਬਰ ਨੂੰ ਅਮਰਤਪਾਲ ਸਿੰਘ ਬੰਗੂ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਸਾਹਮਣੇ ਦੇਖ ਕੇ ਇਹ ਦੇਖੇ ਤੁਹਾਡੇ ਵਿਰੁੱਧ ਐਫ ਆਈ ਆਰ ਉਸ ਤੋਂ ਗੱਲ ਹੋ ਗਈ ਹੈ ਇਹ ਉਹ ਆਪਣਾ ਸੌਰੀ ਕ੍ਰਾਈਮ ਬ੍ਰਾਂਚ ਤੋਂ ਫੋਨ ਆਉਂਦਾ ਆ ਬਬਲੂ ਅਮਰਿਤਪਾਲ ਸਿੰਘ ਬਬਲੂ ਨੂੰ ਕਿ ਤੁਹਾਡੇ ਵਿਰੁੱਧ ਐਫਆਈਆ ਔਰ ਐਪਲੀਕੇਸ਼ਨ ਆਈ ਆ ਤੁਸੀਂ ਆ ਕੇ ਆਪਣੇ ਬਿਆਨ ਦੇ ਜਾਓ ਇਹ ਜਾਂਦੇ ਆ ਤੇ ਮੈਡਮ ਜਿਹੜੇ ਹੈਗੇ ਆ ਸਾਈਬਰ ਕ੍ਰਾਈਮ ਦੇ ਮੈਡਮ ਰਾਜਬੀਤ ਕੌਰ ਇਹਨੂੰ ਉਹ ਪੜਾਉਂਦੇ ਨਹੀਂ ਐਪਲੀਕੇਸ਼ਨ ਨਹੀਂ ਪੜਾਉਂਦੇ ਕੰਪਲੇਂਟ ਨਹੀਂ ਪੜਾਉਂਦੇ ਇਹਲੇ ਬਿਆਨ ਜਵਾਬ ਦੇਣਾ ਤੇ ਉਹਨੂੰ ਪੜੂਗਾ ਤੇ ਫੇਰ ਹੀ ਦੇਵੇਗਾ ਨਹੀਂ ਪੜਾਈ ਇਹ ਆ ਗਿਆ ਤੇ ਫੇਰ ਦੁਬਾਰਾ ਫੇਰ 20 ਤਰੀਕ ਨੂੰ ਸਾਦੇ ਆ ਇਹ ਜਾਂਦਾ ਫਿਰ ਨਹੀਂ ਪੜਾਉਂਦੇ ਇਹ ਆ ਜਾਂਦਾ ਵਾਪਸ ਤੇ ਫਿਰ ਫੋਨ ਆਉਂਦਾ ਆ ਉਹਦੇ ਮਰਾ ਉਹਨਾਂ ਦੇ ਮੁਲਾਜ਼ਮ ਦਾ ਜੀ ਆਓ ਜੀ ਤੁਹਾਨੂੰ ਪੜਾ ਦਿੰਨੇ ਆ ਇਹ ਜਾਂਦਾ ਆ ਤੇ 23 ਤਰੀਕ ਨੂੰ ਇਹਨੂੰ ਬਿਆਨ ਪੜਾਏ ਜਾਂਦੇ ਨੇ ਅਮਰਪਾਲ ਸਿੰਘ ਬੰਗਲੂ ਨੂੰ ਰਾਜਪੀਖੋਰ ਮੈਡਮ ਵੱਲੋਂ ਬਿਆਨ ਪੜਾਏ ਜਾਂਦੇ ਆ ਤੇ ਉਹਨੂੰ ਕਹਿੰਦੀ ਵੀ ਤੁਸੀਂ ਆਪਣੀ ਤੋਂ ਸਟੇਟਮੈਂਟ ਲਿਖਾ ਦਿਓ ਉਹਨੇ ਕਹਿੰਿਆ ਮੈਂ ਵਕੀਲ ਨਾਲ ਸਲਾਹ ਕਰਕੇ ਤੇ ਕੱਲ 24 ਤਰੀਕ ਨੂੰ ਲਖਾ ਲਰਾਂਗੀ ਉਹ ਕਹਿੰਦੀ ਆ ਵੀ 24 ਤਰੀਕ ਨੂੰ ਮੈਂ ਛੁੱਟੀ ਤੇ ਆ 24 ਤੇ 25 ਛੁੱਟੀ ਤੇ ਆ ਤੂੰ 26 ਨੂੰ ਬਿਆਨ ਆਪਣੇ ਲੈ ਆਂਦੀ 26 ਤਰੀਕ ਦਿੱਤੀ ਗਈ ਹੈ ਬਿਆਨ ਹੋਣ ਦੀ ਉਹਨੂੰ ਸੁਣਿਆ ਨਹੀਂ ਗਿਆ ਤੇ 25 ਤਰੀਕ ਨੂੰ 4 ਘੰਟਿਆਂ ਦੇ ਵਿੱਚ ਸਾਰੇ ਕੰਮ ਹੋ ਗਏ ਮੈਡਮ ਰਾਜਵੀਰ ਕੋਲ ਰਿਪੋਰਟ ਆਉਂਦੀ ਆ ਅੱਗੋਂ ਡੀਏ ਲੀਗਲ ਸਾਹਿਬ 25 ਤਰੀਕ ਨੂੰ ਉਹ ਉਹਨੂੰ ਰეკਮੈਂਡ ਕਰਦੇ ਆ ਸੀਪੀ ਸਾਹਿਬ ਦੀ ਟਰਾਂਸਫਰ ਹੋ ਗਈ ਸੀ 25 ਤਰੀਕ ਨੂੰ ਉਹਨਾਂ ਕੋਲੋਂ ਆਰਡਰ ਕਰਾਉਣੇ ਸੀ ਸ਼ਾਮੀ 5:30 ਵਜੇ ਤੋਂ 7:30 ਵਜੇ ਤੱਕ ਕੋਈ ਉਹਨਾਂ ਕੋਲ ਬੈਠਾ ਰਿਹਾ ਸੀ ਸੀਪੀ ਸਾਹਿਬ ਕੋਲ ਮਨਦੀਪ ਸਿੰਘ ਮਨਾ ਚਾਹ ਪੀਤੀ ਉਥੇ ਤੇ ਆਰਡਰ ਕਰਵਾਏ ਤੇ ਐਫ ਆਈ ਆਰ ਕਰ ਦਿਉਗੀ ਹੁਣ ਇੱਕ ਤੇ ਇਹਨੂੰ ਸੁਣਿਆ ਨਹੀਂ ਗਿਆ ਦੂਜਾ ਧਾਵਾ ਕਿਵੇਂ ਲੱਗਣ ਦੀਆਂ ਆ ਕਿ ਇੱਕ ਕੋਠੀ ਦੇ ਵਿੱਚ ਕੋਈ ਮੇਰੇ ਮੰਨੋ ਕੰਟਰੈਕਟਰ ਕੰਮ ਕਰਦਾ ਠੇਕੇਦਾਰ ਮੈਂ ਉਹਦੀ ਪੇਮੈਂਟ ਨਹੀਂ ਦਿੰਦਾ ਉਹ ਰੁੰਦਾ ਕਰਨਾਉਂਦਾ ਆ ਤੇ ਫਿਰ ਮੈਂ ਕਹਿੰਦਾ ਵੀ ਉਹ ਨਾ ਤੂੰ ਫਲਾਣੇ ਕੋਲ ਪੈਸੇ ਫੜ ਕੇ ਲੈ ਜਾ ਤੇ ਜਦੋਂ ਉਹ ਜਾਂਦਾ ਤੇ ਉੱਥੋਂ ਪੈਸੇ ਲੈ ਜਾਂਦਾ ਤੇ ਉਹ ਹੋ ਗਈ ਜ਼ਬਰਦਸਤੀ ਪੈਸੇ ਵਸੂਲੀ ਆ ਗੁਰਪ੍ਰੀਤ ਸਿੰਘ ਆ ਇੱਥੇ ਕੋਰੀਅਰ ਵਾਲਾ ਮੇਰੇ ਮੇਰੇ ਘਰ ਵਾਈਫ ਦੀ ਬੁਟੀਕ ਆ ਸਾਡੇ ਵੱਲੋਂ ਵੀ ਉਹਨੂੰ ਪੇਮੈਂਟ ਜਾਂਦੀ ਆ ਸਿੱਦੇ ਕਲਾਈਂਟ ਆ ਤੇ ਉਹ ਅਮਰਤਪਾਲ ਸਿੰਘ ਬਬਲੂ ਨੂੰ ਉਹਨੂੰ ਮਰਾਉਣ ਵਾਲਾ ਆ ਕਿ ਕੋਈ ਇੱਕ ਪੈਸੇ ਘੱਟ ਲਿੰਦਾ ਚਲੋ ਮੰਨਾ ਵੀ ਜਾਂਦਾ ਆਉਂਦਾ ਤੇ ਪਿਛਲੇ ਸਾਲ ਮਤਲਬ ਇੱਕ ਸਾਲ ਹੋ ਗਿਆ ਇਹਦੇ ਬੇਟਾ ਹੋਇਆ ਸੀ ਬਬਲੂ ਦੇ ਤੇ ਇਹਨੇ ਜਿਹੜੀਆਂ ਉਹਦੇ ਕੋਲ ਪੈਸੇ ਲੈਣੇ ਸਨ ਮੰਨੇ ਕੋਲ ਮੇਰੇ ਕੋਲ ਡਿਟੇਲਸ ਨਹੀਂ ਆ ਫੋਟੋਆਂ ਆ ਕਿ ਜਿਹੜਾ ਇਹਦਾ ਅਕਸਰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਜਿੰਨਾ ਕੰਮ ਸੋਸ਼ਲ ਮੀਡੀਆ ਦਾ ਉਹਦਾ ਕੀ ਕਰਦਾ ਸੀ ਉਹਨੂੰ ਇਹਨੇ 20000 ਰੁਪਏ ਮਹੀਨਾ ਦੇਣਾ ਕੀਤਾ ਸੀ ਤੇ ਇਹਦੇ ਬੇਟੇ ਦਾ ਬਿੱਲ ਸੀ ਇਹਨੇ ਹਸਪੀਟਲ ਦੇਣਾ ਸੀ ਉਸ ਦਿਨ ਤੇ ਉਹਨੂੰ ਫੋਨ ਕੀਤਾ ਉਹ ਪੰਡਾ ਨਾਲ ਫੜਾ ਤੇ ਫੇਰ ਮੁੜ ਕੇ ਫਿਰ ਵੀ ਮੈਂ ਬੇਰੀ ਕਲੀਅਰ ਕਰਾਉਣਾ ਆ ਤੇ ਉਹਨੂੰ ਫੋਨ ਕਰਦਾ ਏ ਅਮਰਤਪਾਲ ਸਿੰਘ ਬਬਲੂ ਨੂੰ ਮਨਦੀਪ ਸਿੰਘ ਮੰਨਾ ਕਿ ਤੂੰ ਗੁਰਪ੍ਰੀਤ ਗਾਲੂ ਕੋਲੋਂ ਪੈਸੇ ਲੈ ਜਾ 45000 ਇਹ ਜਾਂਦਾ 45000 ਲੈ ਆਉਂਦਾ ਦੂਸਰਾ ਇੱਕ ਪਿਛਲੇ ਸਾਲ ਹੀ ਅਕਤੂਬਰ ਚ 10000 ਰੁਪਇਆ ਮੰਨੇ ਨੇ ਦਿੱਤਾ ਆ 100 ਫੁੱਟੀ ਸੜਕ ਤੇ ਕਿਸੇ ਹੋਟਲ ਤੇ ਬੈਠਾ ਸੀ ਉਹਨੇ ਕਿਹਾ ਕਿ ਉੱਥੇ ਆ ਕੇ ਲੈ ਜਾ ਪੈਸੇ ਕਿਹੜੇ ਆ ਜਿਹੜਾ ਉਹਦੇ ਨਹੀਂ ਵਰਕ ਕਰਦਾ ਸੀ ਜਿਹੜੀ ਉਹਦੇ ਇਹਦੇ ਲੈਣੇ ਬਣਦੇ ਸਨ ਪਰ ਉਹਦੇ ਕਹਿੰਦੇ ਕੰਮ ਕਰਦਾ ਹੀ ਨਹੀਂ ਸੀ ਮੇਰੇ ਕੋਲ ਮਨਦੀਪ ਸਿੰਘ ਜੀ ਕਰ ਮੈਨੂੰ ਕਹਿੰਦਾ ਕੰਮ ਹੀ ਨਹੀਂ ਕਰਦਾ ਉਹਦਾ ਪਤਾ ਤਾਂ ਮੈਂ ਸਬੂਤ ਵੀ ਵਿਖਾ ਦਨੇ ਆ ਤੁਸੀਂ ਹੌਸਲਾ ਕਰੋ ਤੁਮ ਸਭ ਕੁਝ ਦਮਾਗੇ ਉਹ ਕਹਿਣ ਨਾਲ ਵੀ ਨਾ ਹੋ ਜਾਂਦਾ ਕਹਿਣ ਕਿਸ ਫਿਰ ਬੜਾ ਕੁਝ ਕਹਿੰਦਾ ਕੰਪਲੀਟ ਕਰ ਲੋ ਕੰਪਲੀਟ ਕਰ ਬੜਾ ਕੁਝ ਕਹਿੰਦਾ ਕੰਪਲੀਟ ਕਰ ਤੇ ਉਹ 10000 ਦਿੰਦਾ 45000 ਰੁਪਇਆ ਇਹ ਦਿੰਦਾ ਆ ਜੀ ਉਹ ਕੰਮ ਕਰਦਾ ਨਹੀਂ ਤੇ ਕੀ ਗੱਲ ਉਦੋਂ ਕਿਉਂ ਨਹੀਂ ਚੇਤਾ ਆਇਆ ਸਾਲ ਬਾਅਦ ਤੂੰ ਚੇਤਾ ਆਇਆ ਉਦੋਂ ਕੰਪਲੇਂਟ ਦੇ ਦਿੰਦਾ ਜ਼ਬਰਦਸਤੀ ਪੈਸੇ ਲਏ ਸੀ ਨੇ ਪਿਛਲੇ ਸਾਲ 23 ਸਤੰਬਰ ਚ ਲਏ ਆ ਜ਼ਬਰਦਸਤੀ ਪੈਸੇ ਤੇ ਮੰਦਾ ਅਗਲੇ ਤੇ ਨਹੀਂ ਕੰਪਲੇਂਟ ਦਿੰਦਾ ਜਿੰਨਾ ਠੱਜੀ ਵੱਜੀ ਹੋ ਗਏ ਜੋ ਪਹਿਲੇ ਵੀ ਲਏ ਆ ਤੇ ਇਹ ਚਲੋ سوشل میڈیا ਦਾ ਉਹਦਾ ਕੰਮ ਕਰਦਾ ਸੀ ਫੋਟੋਆਂ ਨਾਲ ਲੱਖੀਆਂ ਆ ਜਿਹੜੇ ਜੋ ਇਹ ਮਟੀਰੀਅਲ ਆਪਣੇ ਵਟਸਐਪ ਤੋਂ ਮੰਨੇ ਨੂੰ ਭੇਜਦਾ ਸੀ ਉਹ ਉਹਦੀ ਫੇਸਬੁਕ ਤੇ ਪਏ ਹੁੰਦੀ ਸੀ ਮੇਰੇ ਕੋਲ ਸਾਰੇ ਫੇ ਲਗੇ ਆ ਤੇ ਉਹ ਮਤਲਬ ਪੁਲਿਸ ਘੂਖ ਕਰਨ ਤੇ ਪੁੱਛਣ ਦੀ ਜ਼ਰੂਰਤ ਨਹੀਂ ਸਮਝੀਦੀ ਅਮਰਪਾਲ ਸਿੰਘ ਬਾਬੂ ਨੂੰ ਸੁਣਿਆ ਨਹੀਂ ਗਿਆ ਏ ਨਹੀਂ ਵੇਖਿਆ ਝੂਠ ਕੀਤੀ ਗਈ ਵੀ ਜਿਹੜਾ 45000 ਰੁਪਿਆ ਲਿਆ ਆ ਤੇ ਵਾਕਿਆ ਹੀ ਕੋਈ ਜ਼ਬਰਦਸਤੀ ਲਿਆ ਉਹ ਬੰਦਾ ਉਥੇ ਸਟੇਟਮੈਂਟ ਵੀ ਦੇ ਕੇ ਆਉਂਦਾ ਆ ਕਿ ਮੈਨੂੰ ਮੰਨੇ ਦਾ ਫੋਨ ਆਇਆ ਸੀ ਕਿ ਤੂੰ ਮੈਨੂੰ 45000 ਰੁਪਿਆ ਦੇ ਦੇ ਮੈਂ ਦੇ ਦతా ਸ਼ਾਮ ਸ਼ਾਮ ਨੂੰ ਮੰਨਾ ਮੈਨੂੰ ਪੈਸੇ ਦੇ ਗਿਆ ਉਥੇ ਉਹ ਰਿਪੋਰਟ ਉਹ ਮਤਲਬ ਇਹੀ ਸਟੇਟਮੈਂਟ ਵੀ ਇਹ ਲੈ ਕੇ ਆਇਆ ਮੇਰੀ ਉਹਨਾਂ ਫੋਨ ਤੇ ਗੱਲ ਹੋਈ ਮੇਰਾ ਵਾਕਫ ਸੀ ਇਹੋ ਪੁੱਛਿਆ ਉਹਨੇ ਮੈਨੂੰ ਦੱਸਿਆ ਤੇ ਮਤਲਬ ਜਿਹੜੀ ਗੱਲ ਹੈ ਨਾ ਇਹ ਮਤਲਬ ਪੁਲਿਸ ਨੇ ਝੂਠ ਕਰਨੀ ਸੀ ਉਹ ਕੁਝ ਨਹੀਂ ਵੇਖਿਆ ਇੱਕੇ ਦਿਨ ਦੇ ਵਿੱਚ ਵਿੱਚ ਹੀ ਮੇਰੀ 7-8 ਸਾਲਾਂ ਦੀ ਉਮਰ ਹੋ ਗਈ ਆ ਮੈਂ ਇੰਨੀ ਸਪੀਡ ਤੇਜ਼ੀ ਨਹੀਂ ਵੇਖੀ ਈਵਨ ਸੀਐਮ ਵੀ ਫੋਨ ਕਰਦੇ ਤੇ ਇੰਨੀ ਜਲਦੀ ਪਰਚੇ ਦਰਜ ਹੋ ਜਾਣਾ ਅੱਜ ਹੀ ਰਿਪੋਰਟ ਕਰੇ ਕ੍ਰਾਈਮ ਬ੍ਰਾਂਚ ਦੀ ਇੰਚਾਰਜ ਫਿਰ ਉਹ ਏਸੀਪੀ ਕੋਲ ਜਾਵੇ ਫਿਰ ਏਡੀਸੀਪੀ ਕੋਲ ਜਾਵੇ ਫਿਰ ਉਹਦੀ ਆਪਣਾ ਡੀਏ ਕੋਲ ਜਾ ਕੇ ਤੇ ਉਸੇ 25 ਤਰੀਕ ਦੇ ਵਿੱਚ ਹੀ ਸਾਰੇ ਕੰਮ ਹੋ ਗਏ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿੰਤੂ ਪਰੰਤੂ ਕਰਦੇ ਵੀ ਕਿ ਉਹਨਾਂ ਨੇ ਗਲਤ ਕੀਤਾ ਪਰਚਾ ਹਾਂ ਬਿਲਕੁਲ ਗਲਤ ਹੈ ਹਮ ਬਲ ਗਲਤ ਕੀਤਾ ਨਹੀਂ ਹੈ ਹੈ ਹੀ ਗਲਤ ਹੈ ਮੈਂ ਅੱਛਾ ਮਨਦੀਪ ਸਿੰਘ ਮੰਨਾ ਕੌਣ ਹੈ ਮਨਦੀਪ ਸਿੰਘ ਮੰਨਾ ਗੱਲ ਇਹ ਪੁੱਛਦੇ ਸਮਾਂ ਇਹਨਾਂ ਦਾ ਬਲਤ ਕੀਤਾ ਜੀ ਕਦੀ ਇਹ ਹੋਇਆ ਹੈ ਕਿ ਮੈਂ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਤਾਂ ਤੁਹਾਨੂੰ ਸੁਣਿਆ ਨਹੀਂ ਜਾਵੇ ਜਿਹਦੇ ਵੱਲੋਂ ਕੰਪਲੇਂਟ ਹੁੰਦੀ ਆ ਉਹਨੂੰ ਤਾਂ ਆਪ ਕੋਈ ਪੁੱਛਦੇ ਸੁਣਦੇ ਆ ਨਾ ਅੱਛਾ ਉਹਦੀ ਬਿਆਨ ਹੀ ਨਹੀਂ ਲਏ ਗਏ ਤਾਂ ਗਲਤ ਕਿਸ ਤਰ੍ਹਾਂ ਨਹੀਂ ਕਰ ਮਨਦੀਪ ਸਿੰਘ ਮੰਨਾ ਕੌਣ ਹੈ ਉਹਦੀ ਕਿਉਂ ਸੁਣਵਾਈ ਹੁੰਦੀ ਕਿ ਉਹ ਮੁੱਖ ਮੰਤਰੀ ਇਦਾਂ ਕੋਈ ਖਾਸ ਮਖਾਸ ਕੋਈ ਮੰਤਰੀ ਆ ਕੋਈ ਐਮਐਲਏ ਆ ਉਦੇ ਉੱਤੇ ਕਿੰਧੂ ਕਿਉਂ ਮੰਨਿਆ ਕੋਲੋਂ ਸਾਰੀ ਕਾਰਪੋਰੇਸ਼ਨ ਵੀ ਦੱਤਦੀ ਆ ਇੰਪਰੂਵਮੈਂਟ ਟਰਸਟ ਵੀ ਦੱਤਦਾ ਆ ਇਹ ਵੀ ਸਵਾਲ ਨੇ ਕਿਉਂ ਪੁਲਿਸ ਵੀ ਕਰ ਇਹ ਕਾਰਨ ਮੈਨੂੰ ਬੋਲਣ ਦਿਓ ਕਿ ਨਾਂ ਨਾ ਲਾਵੀਂ ਤੁਸੀਂ ਕਰਨ ਦੇ ਨਹੀਂ ਇਹ ਤਾਂ ਤੁਸੀਂ ਇਹ ਤੇ ਮੈਂ ਤੁਹਾਨੂੰ ਸਵਾਲ ਕਰਨਾ ਉਹਨੂੰ ਅਸ਼ੋਕ ਕਿਹੜੀ ਉਹਦੇ ਕੋਲ ਗਿੱਦੜ ਸਿੰਘੀ ਆ ਵੀ ਨਾਂ ਤੇ ਉਹ ਕਿਸੇ ਕੋਈ ਮੰਤਰੀ ਆ ਨਾ ਕਿਸੇ ਇਸ ਤਰ੍ਹਾਂ ਦੇ ਅਹੁਦੇ ਤੇ ਆ ਅਸੀਂ ਰਹਿ ਵੀਆ ਜਦੋਂ ਸਾਡੀ ਉਧੋਂ ਵੀ ਐਵੀ ਸੁਣਵਾਈ ਨਹੀਂ ਸੀ ਹੁੰਦੀ ਜਿੰਨੀ ਮੰਨੇਲ ਹੁੰਦੀ ਆ ਇਹਦੇ ਮੰਨੇ ਨੂੰ ਕੁਛੋ ਨਾ ਸਮਝ ਆਪਾਂ ਸਾਰੇ ਰੱਖਦੇ ਆ ਕਿ ਇੱਕ ਦਿਨ ਦੇ ਵਿੱਚ ਚਾਰ ਅਫਸਰਾ ਕੋਲੋਂ ਘੁੰਮ ਕੇ ਫਾਈਲ ਸੀਸੀ ਸਾਹਿਬ ਦੇ ਕੋਲ ਜਾ ਕੇ ਤੇ ਸਾਈਨ ਹੋ ਜਾਂਦੀ ਆ ਕਿ ਸਮਝੇ ਰੱਖਦੇ ਆ ਸਾਰੇ ਕੁਸ਼ਲ ਨਾ ਹੁੰਦੇ ਨਾ ਨਹੀਂ ਉਹ ਕੀਤੀਆਂ ਜਾ ਸਕਦੀਆਂ ਪਰ ਸਮਝ ਅੱਛਾ ਸਰ ਇਹੇ ਪ੍ਰੈਸ ਕਾਨਫਰੰਸ ਲੰਬੇ ਸਮੇਂ ਤੋਂ ਹੋ ਰਹੀ ਆ ਕੱਲੇ ਨਾਲ ਨਹੀਂ ਕੀਤੀ ਤੁਸੀਂ ਵੀ ਕੀਤੀ ਇਕੱਠੇ ਵੀ ਤੁਹਾਡਾ ਰਹੇ ਹੋ ਹਾਂਜੀ ਹਾਂ ਹਾਂ ਪਾਰਟੀ ਦੇ ਦੀ ਸਟਾਰਟਿੰਗ ਤਾਂ ਉੱਥੋਂ ਹੀ ਹੋਈ ਹੈ ਨਾ ਬਿਲਕੁਲ ਉੱਥੋਂ ਸਟਾਰਟਿੰਗ ਮੈਂ ਉੱਥੇ ਆਉਣਾ ਹੈ ਨਾ ਤੁਸੀਂ ਪੁੱਛ ਲਿਆ ਚਲੋ ਕਰੋ ਨਹੀਂ ਤੁਸੀਂ ਗੱਲ ਕਰਨਾ ਇਕੱਠੇ ਰਹੇ ਆ ਤੇ ਮੰਨੇ ਦੀ ਜਿਹੜੀ ਹੈਗੀ ਆ ਹੁਣ ਤੱਕ ਅਗਰ ਇੰਨੇ ਸਰ ਕੋ ਸੂਪ ਕਰਕੇ ਸੂਪਤਾ ਹੈ ਤੇ ਹਾਈ ਕੋਰਟ ਵੀ ਹੈਗਾ ਮਤਲਬ ਇੱਥੇ ਨਹੀਂ ਸੁਣਾਈ ਹੁੰਦੀ ਤੇ ਹਾਈ ਕੋਰਟ ਵੀ ਤੇ ਹਾਈ ਕੋਰਟ ਦੇ ਤੱਕ ਇਸ ਤਰ੍ਹਾਂ ਜੀ ਸਾਡੇ ਬੰਦ ਦੇ ਨੂੰ ਦੇ ਪਰਚਾ ਹੁਣ ਦਰਜ ਹੋਇਆ ਹਾਈ ਕੋਰਟ ਮੈਂ ਕਿਸ ਗੱਲ ਕਰਕੇ ਜਾਣਾ ਮੈਂ ਤਾਂ ਦੱਸਣਾ ਲੋਕਾਂ ਨਾਲ ਧੱਕੀਆਂ ਮਾਰਦਾ ਸੀ ਲੋਕਾਂ ਨਾਲ ਨਹੀਂ ਸੀ ਵਜੀ ਅੱਛਾ ਸਰ ਇੱਕ ਸਵਾਲ ਹੈ ਇੱਕ ਮਿੰਟ ਸਾਡੀ ਪਾਰਟੀ ਦਾ ਸਾਡੀ ਪਾਰਟੀ ਸਾਡੀ ਪਾਰਟੀ ਦਾ ਅਹੁਦੇਦਾਰ ਆ ਅਮਰਪਾਲ ਸਿੰਘ ਬੋਲੂ ਸਾਡਾ ਡਿਸਟ੍ਰਿਕਟ ਦਾ ਸੋਸ਼ਲ ਮੀਡੀਆ ਦਾ ਇੰਚਾਰਜ ਪਰ ਉਹ ਤੇ ਉਹਦਾ ਸਾਥ ਦੇ ਨਾਲ ਹੁੰਦੇ ਸੀ ਕਾਂਗਰਸ ਪਾਰਟੀ ਦੇ ਵਿੱਚ ਵੀ ਉਹਨਾਂ ਨੇ ਉਹਨਾਂ ਸਾਰਾ ਸੰਭਾਲਿਆ ਜਦੋਂ ਐਮਪੀ ਦੀ ਇਲੈਕਸ਼ਨ ਉਹਨਾਂ ਦਾ ਬਿਜ਼ਨਸ ਹੈ ਉਹ ਸੋਸ਼ਲ ਮੀਡੀਆ ਦਾ ਬਿਜ਼ਨਸ ਹੈ ਸਾਡੀ ਮਰਜ਼ੀ ਨਾਲ ਜਾਂਦੇ ਸੀ ਉਹ ਸੋਸ਼ਲ ਮੀਡੀਆ ਦਾ ਬਿਜ਼ਨਸ ਕਰਦਾ ਹੈ ਔਰ ਇਲੈਕਸ਼ਨਸ ਦੇ ਵਿੱਚ ਪੈਕੇਜ ਕਰਕੇ ਤੇ ਅੰਦਰ ਪੇਜ ਬਣਾ ਲਈਦਾ ਕਿ ਉਹਨੇ ਕੀਤਾ ਸੀ ਉਹਦਾ ਸਾਬਦਾ ਕੀਤਾ ਹੈ ਸਾਡੀ ਰਜਾਮੰਦੀ ਨਾਲ ਉਮਰ ਦੇ ਖਤਾਬ ਦਾ ਇਹ ਇੱਕ ਗੱਲ ਨਹੀਂ ਦੀ ਮੈਂ ਮੰਨਣਾ ਮੰਨੇ ਕੋ ਡਰਦੇ ਕਿਉਂ ਹੈ ਸਵਾਲ ਹੈ ਕਰ ਨਹੀਂ ਕਿ ਡਰਦੇ ਕਿ ਮੈਨੂੰ ਕੋ ਡਰ ਇਹ ਮੈਂ ਹੀ ਪੁੱਛਣਾ ਹਾਂ ਹਾਂਜੀ ਹਾਂਜੀ ਤੁਸੀਂ ਫਿਰ ਮੈਨੂੰ ਜਾ ਕੇ ਕੰਪਲੀਟ ਕਰੂੰਗਾ ਨਹੀਂ ਫਿਰ ਗੱਲ ਕਰ ਲਿਓ ਭੁੱਲ ਜਾਂਦਾ ਬੱਚੋਂ ਭੁੱਲ ਜਾਂਦਾ ਬੋਲੋ ਬੋਲੋ ਗਨ ਇਸ ਤਰ੍ਹਾਂ ਜੀ ਵੀ ਇੱਕ ਤਾਂ ਮੈਂ ਕਿਹਾ ਵੀ ਸਾਰੇ ਦਫਤਰ ਦਾ ਡਰਦੇ ਆ ਇੱਕ ਠੇਕੇਦਾਰ ਪਿਛਲੇ ਸਾਲ ਮੇਰੇ ਕੋਲ ਆਇਆ ਜੀ ਸਾਡੀ ਪੇਮੈਂਟ ਫਸੀ ਆ ਤੇ ਮੰਨਾ ਜੀ ਨੂੰ ਫੋਨ ਕਰਕੇ ਕਢਵਾ ਦਿਓ ਤੇ ਮੈਂ ਵੀ ਮੰਨਾ ਜੀ ਕੋਲ ਕਿ ਨੂੰ ਫੋਨ ਕੀ ਕਰਨਾ ਵੀ ਉਹ ਕਿਹੜਾ ਉੱਥੇ ਕੋ ਅਧਿਕਾਰੀ ਆ ਤੇ ਨਹੀਂ ਨਹੀਂ ਉਹ ਕਹਿੰਦਾ ਜੀ ਸਾਰਾ ਉਹਨਾਂ ਦੀ ਮਰਜ਼ੀ ਨਾਲ ਹੀ ਉੱਥੇ ਹੁੰਦੇ ਆ ਚਲੋ ਮੈਂ ਮੰਨੇ ਨੂੰ ਫੋਨ ਕੀਤਾ ਮੈਂ ਫੋਨ ਕੀਤਾ ਮਨਾ ਕਹਿੰਦਾ ਜੀ ਕੋਈ ਨਾ ਉਹਨੂੰ ਕੱਲ ਜਾ ਕੇ ਪੇਮੈਂਟ ਲਾਇਆ ਹੁਣ ਅਗਲੇ ਨੇ ਪੇਮੈਂਟ ਦੇ ਦਿੱਤੀ ਸੀ ਉਹ ਤਾਂ ਹੁਣ ਤੁਸੀਂ ਵੀ ਰੱਖਣਾ ਵੀ ਕਿਉਂ ਡਰਦੇ ਆ ਮਤਲਬ ਕਿਤੇ ਨਾ ਕਿਤੇ ਸੇ ਪਤੀਆਂ ਨੇ ਉਹ ਜਿਹੜੀ ਗੱਲ ਜਿਹੜੀਆਂ ਕਈਆਂ ਗੱਲਾਂ ਤੇ ਪ੍ਰੂਫ ਨਹੀਂ ਹੁੰਦੇ ਪਤਾ ਇਹੋ ਹੀ ਗੱਲ ਆਪਾਂ ਸੋਚਿਆ 2 ਮਹੀਨੇ ਹੋ ਗਏ ਕਿ ਤੁਸੀਂ ਦੇਖੋ ਤੁਸੀਂ ਜੇ ਪ੍ਰੈਸ ਨੂੰ ਸਾਡੇ ਵੱਲੋਂ ਕੀਤੀ ਹੈ ਤੇ ਗੱਲ ਕਰਨ ਤੇ ਜੋ ਵੀ ਕਿਸ ਤਰ੍ਹਾਂ ਗੱਲ ਕੰਪਲੀਟ ਕਰ ਲੈਣ ਤੇ ਹਾਂ ਕਰੋ ਕਰੋ ਤੇ ਉਹ ਫਿਰ ਗੱਲ ਵੀ ਭੁੱਲ ਜਾਂਦੀ ਮੈਂ ਅੱਗੇ ਵੀ ਕਿਹਾ ਤੁਸੀਂ ਕਾਲੇ ਨਾਮ ਹੋ ਕਾਲੇ ਬੋਲ ਬੋਲ ਤੁਸੀਂ ਕੰਪਲੀਟ ਕਰ ਹਾਂ ਹਰ ਕੰਪਲੀਟ ਕਰਨਾ ਹੁੰਦਾ ਕੰਮ ਨੂੰ ਕੰਪਲੀਟ ਕਰਨਾ ਹੁੰਦਾ ਗੱਲ ਇਸ ਤਰ੍ਹਾਂ ਆ ਜੀ ਮੰਨਾ ਜੀ ਇਹਨਾਂ ਕਿਹਾ ਤੁਹਾਡੇ ਨਾਲ ਰਹੇ ਆ ਜੀ ਜੀ ਬਿਲਕੁਲ ਮੇਰੇ ਨਾਲ ਰਹੇ ਆ ਮੈਂ ਸਿਆਸਤ ਵਿੱਚ ਹੁੰਦਿਆਂ ਹੋਇਆ ਮੇਰੇ ਕੋਲ ਸਬੂਤ ਨੇ 17 ਏਕੜ ਮੈਂ ਜ਼ਮੀਨ ਵੇਚ ਕੇ ਖਾਧੀ ਆ ਰਾਜਨੀਤੀ 'ਚ ਮੇਰੇ ਦੋ ਸਕੂਲ ਸੀ ਇੱਕ ਉਹ ਵੇਚ ਕੇ ਖਾਦਾ ਮੈਂ 40% ਥੱਲੇ ਆਇਆ ਆ ਰਾਜਨੀਤੀ 'ਚ ਰਹਿੰਦਿਆਂ ਇਹ ਸ਼੍ਰੀਮਾਨ ਜੀ ਦੇ ਕਿਰਾਏ 'ਤੇ ਰਹਿੰਦੇ ਸੀ ਕਿਰਾਏ 'ਤੇ ਰਹਿੰਦੇ ਸਨ ਤੇ ਵਾਰੇ ਨਿਆਰੇ ਹੋਏ ਆ ਸਭ ਤੋਂ ਪਹਿਲਾਂ ਇਹਨਾਂ ਦੇ ਕੋਵਿਡ ਫੜਿਆ ਇਹਨਾਂ ਨੂੰ ਇਹ ਮਤਲਬ ਹੈ 2017 ਦੀ ਇਲੈਕਸ਼ਨ ਦੀ ਇਹਨਾਂ ਨੇ 20 ਲੱਖ ਐਸਟ ਵਹਾਏ ਨੇ ਤੇ ਆਈਟੀਆਰ ਇਹਨਾਂ ਦੀ ਹੈਗੀ ਆ 249565 ਰੁਪਈਆਂ ਦੀ ਤੇ 2017 ਚ ਇਹਨਾਂ ਕੋਲ 2015 ਮਾਡਲ ਇਨੋਵਾ ਕਾਰ ਸੀ ਇੱਕ ਪੁਰਾਣੀ ਨੰਬਰ ਸੀ FTRL07 ਹੁਣ ਇਹਨਾਂ ਦੇ ਕੋਲ ਇੱਕ ਤੇ ਉਹ 2018 ਤੇ 2016 ਚ ਇਹਦੇ ਸੋਹਰਾ ਸਾਹਿਬ ਰਟਾਇਰ ਹੋਏ ਇਹ ਜਿਹੜੇ ਘਰ ਚ ਰਹਿੰਦਾ ਆ ਉਹ ਇੱਕ ਢਾਂਜੇ ਟਾਈਪ ਚ ਇਹਨਾਂ ਨੂੰ ਘਰ ਖਰੀਦ ਕੇ ਦਿੱਤਾ ਉਸ ਤੋਂ ਬਾਅਦ ਮੈਂ ਵੀ ਕਈ ਵਾਰੀ ਗਿਆ ਸੀ ਤੋਂ ਢਾਂਜਾ ਹੀ ਸੀ ਕੋਵਿਡ ਆਇਆ ਕੋਵਿਡ ਚ ਕਮਾਈ ਹੋਈ ਕਿਉਂਕਿ ਸਮਾਜ ਸੇਵਾ ਕਰਦੇ ਸੀ ਤੇ ਲੋਕ ਜਿਹੜੇ ਜਿਵੇਂ ਹੁਣ ਮੰਨ ਲਓ ਮੈਂ ਆਖਾਂ ਵੀ ਚਲੋ ਮਨਾਈ ਕੋਈ ਨਹੀਂ ਤੁਸੀਂ ਮੈਂ ਪੈਸੇ ਭੇਜ ਦਿੰਨਾ ਤੇ ਤੁਸੀਂ ਕਰ ਦਿਓ ਜੀ ਜੋ ਵੰਡ ਵੰਡਾ ਰਹੇ ਸੀ ਉਹ ਦੁਕਾਨਦਾਰ ਸੈੱਟ ਕੀਤਾ ਸੀ ਉਹਨਾਂ ਨੇ ਉੱਥੇ ਪੈਸੇ ਭਾਦਨੇ ਆਪਾਂ ਲੈਂਦੇ ਰਹੇ ਹਾਂ ਉਹਨੂੰ ਕੰਪਲੀਟ ਕਰ ਲੈਣ ਦੋ ਜੀ ਜੀ ਕੋਵਿਡ ਵੀ ਸਾਰੇ ਸਾਰੇ ਗਾਰੇ ਨਾ ਗਾਰੇ ਨਾ ਕੋਈ ਗਾਰੇ ਨਾ ਪਹੁੰਚੇ ਕਰ ਲਿਓ ਕੁਐਸਚਨ ਜੰਨੇ ਮਰਜੀ ਮੈਂ ਇੱਥੇ ਹਾਂ ਹਾਂਜੀ ਛੋਟ ਵੀ ਸਰ ਦੱਸ ਦੋ ਨਾ ਆ ਛੋਟ ਹੀ ਦੱਸਣ ਲੱਗਾ ਹੁਣ ਜਿਹੜਾ ਹੈ ਜਦੋਂ ਤੁਸੀਂ ਕੁਐਸਚਨ ਹੁਸਤਾ ਕਰਨਾ ਦੱਸੂਗਾ 2018 ਚ 2016 ਤੇ ਨਾਲ ਕੋਲ ਢਾਂਜਾ ਸੀ ਕੋਵਿਡ ਤੋਂ ਬਾਅਦ ਆਲੀ ਸ਼ਾਨ ਕੋਠੀ ਬਣ ਗਈ ਉਹ ਰੈਨੋਵੇਸ਼ਨ ਸਭ ਕੁਝ ਹੋਇਆ ਉਸ ਤੋਂ ਬਾਅਦ 2022 ਦੇ ਵਿੱਚ ਚਾਰ ਪਲਾਟ ਤੇ ਦੋ ਪਲਾਟ ਨਾਲ ਹੋਰ ਇੱਕ ਸਾਹਮਣੇ ਕਮਰਸ਼ੀਅਲ ਪਲਾਟ ਦੋ ਰੈਜੀਡੈਂਸ ਚ ਕੋਠੀ ਤੋਂ ਵੱਖਰਾ ਸਾਹਮਣੇ ਕਮਰਸ਼ੀਅਲ ਪਲਾਟ ਇਹਨਾਂ ਇਨ ਔਰ ਆਊਟ ਵਿਕਰੀਆ ਉਹਦੇ ਪਿਛਲੇ ਬੰਨੇ ਇੱਕ ਪਲਾਟ ਉਹ ਅੰਮ੍ਰਿਤਸਰ 에어ਪੋਰਟ ਰੋਡ ਦੀ ਇੱਕ ਕਲੋਨੀ ਆ ਗੋਲਫ ਕੋਰ ਨੇ ਉਹਦੇ 'ਚ ਦੋ ਪਲਾਟ ਆ ਕਿਸੇ ਦਾ ਕੰਮ ਕਰਾਉਣਾ ਸੈਟਿੰਗ ਕਰਾਉਣੀ ਸਾਰੀ ਸੈਟਿੰਗ ਹੀ ਹੁੰਦੀਆਂ ਰਹੀਆਂ ਉਹਦੇ 'ਚ ਇਹ ਲਿੰਦੇ ਰਹੇ ਇਹ ਉਹਨਾਂ ਕੋਲ ਆਏ ਆ ਹੁਣ ਮੈਨੂੰ ਮੈਂ ਤੇ ਨਹੀਂ ਦੱਸ ਸਕਦਾ ਵੀ ਇਹ ਉਹ ਦੱਸੇ ਕਿ ਕੀ ਬਿਜ਼ਨਸ ਕੀਤਾ ਉਹਨੇ ਅਸੀਂ ਉਜੜੇ ਆ ਉਹ ਜਨਾਬ ਹੁਣਾਂ ਦੇ ਕੋਲ ਕੁਝ ਨਹੀਂ ਸੀ ਅਸੀਂ ਸਭ ਕੁਝ ਸਾਡੇ ਕੋਲ ਸੀ ਜੱਦੀ ਪੁਸ਼ਤੀ ਘਰ ਸਾਡੇ ਆਪਣੇ ਸਨ ਜਾਇਦਾਦਾਂ ਸਨ 32 ਏਕੜ ਮੇਰੀ ਜ਼ਮੀਨ ਦੋ ਮੇਰੇ ਸਕੂਲ ਐਸ ਸੀਓ ਮੇਰੇ ਕੋਲ ਸੀ ਇਹ ਮੈਂ ਲੈ ਕੇ ਚੱਲਿਆ ਦੋ ਪਲਾਟ ਤੇ ਹੈ ਹੀ ਕੁਝ ਨਹੀਂ ਸੀ ਉਹਦੇ ਫਾਦਰ ਵੀ ਇੱਕ ਸਹੀਗਰਾਂ ਦੀ ਦੁਕਾਨ ਸੀ ਮાળੀ ਦੀ ਰਹੀਏ ਇਹ ਜਿਆਦਾ ਤਾਂ ਉਹਨਾਂ ਨੇ ਬਣਾਈਆਂ ਗੱਡੀਆਂ ਹੁਣ ਵੀ ਹੁੰਦੀਆਂ ਨੰਬਰ ਇੱਕ ਨੰਬਰ ਲੈਣਾ 50 ਲੱਖ ਤੋਂ ਘੱਟ ਨਹੀਂ ਮਿਲਦਾ ਉਹਨਾਂ ਦੀਆਂ ਚਾਰ ਗੱਡੀਆਂ ਨੇ ਐਕਸ 3001 ਐਮ 3001 ਡਬਲਿਊ 3001 ਡੀ ਡੀ 3001 ਇਹ ਚਾਰ ਗੱਡੀਆਂ ਇਹਨਾਂ ਕੋਲ ਇਹ ਆ ਦੋ ਗੱਡੀਆਂ ਹੈਗੀਆਂ ਐਫ 3007 ਡੀ ਐਨ 3007 ਇਹ ਗੱਡੀਆਂ ਉਹਨਾਂ ਦੇ ਕੋਲ ਅੱਜ ਨੇ ਕੋਈ ਬੰਦਾ ਜਿਹਦਾ ਕੰਮਕਾਰ ਹੀ ਕੋਈ ਨਹੀਂ ਜਾਂ ਤੁਸੀਂ ਦੱਸ ਦਿਓ ਕਿ ਉਹਦਾ ਆ ਕੰਮ ਹੈ ਮੈਨੂੰ ਪੁੱਛੋਗੇ ਤਾਂ ਮੈਂ ਜਵਾਬ ਦੂੰ ਮੇਰੇ ਕੀ ਕੰਮ ਹੈ ਜੋ ਇਹਨਾਂ ਕੁਛ ਬਾਰੇ ਕੋਲ ਕਿੱਥੋਂ ਆ ਗਿਆ ਇਹ ਉਹਨੇ ਦੱਸਣਾ ਹੁਣ 2022 ਚ ਉਹ ਜਿਹੜੇ ਪੁਆਇੰਟ ਤੁਹਾਨੂੰ ਮੈਂ ਦੱਸਦੇ ਉਹ ਨਾਲ ਰਹੇ ਆ ਇਹ ਮੇਰਾ ਜਵਾਬ ਆ ਕਿ ਉਹ ਜੀ ਕਿੱਥੋਂ ਤੇ ਕਿਵੇਂ ਆ ਮੈਂ ਵੀ ਰਾਜਨੀਤੀ 'ਚ ਸੀ ਮੈਂ ਉੱਜੜਿਆ ਆ ਉਹ ਵੀ ਰਾਜਨੀਤੀ 'ਚ ਸਨ ਮੈਂ ਇਵਨ ਸਟੇਟ ਲੈਵਲ ਦੀ ਬੋਡੀ ਪਿੰਡਾਂ ਦਾ ਚੇਅਰਮੈਨ ਵੀ ਰਿਹਾ ਹਾਂ ਉਹ ਤੇ ਰਹੇ ਵੀ ਕੁਛ ਨਹੀਂ ਗਏ ਜੋ ਉਹਨਾਂ ਕੋਲ ਅੱਜ ਜਿੰਨਾ ਕੁਝ ਹੈਗਾ ਆ ਜੋ ਕੁਝ ਮੈਂ ਕਹਿੰਦਾ ਜ਼ਿਆਦਾ 100 ਕਰੋੜ ਤੋਂ ਉੱਪਰ ਦੀ ਸਾਮੀ ਨੇ ਉਹ ਜਿਹੜਾ 2017 ਤੱਕ ਭੁਖਾਉਂਗਾ ਸੀ ਹਰੇ ਇਹ ਤਾਂ ਕੱਰੀ ਸਾਹਿਬ ਹਾਂਜੀ ਕਰਦੇ ਅਮਰਿਤਪਾਲ ਬਬਲੂ ਜਦੋਂ ਵੀ ਪ੍ਰੈਸ ਕਾਨਫਰੈਂਸ ਕਰਦੇ ਨੇ ਉਹ ਕਹਿੰਦੇ ਨੇ ਮੰਨਾ ਬਲੈਕਮੇਲਰ ਹੈ ਜਿਨ੍ਹਾਂ ਨੂੰ ਉਹ ਬਲੈਕਮੇਲ ਕਰ ਰਿਹਾ ਉਹ ਕਿਉਂ ਨਹੀਂ ਸਾਹਮਣੇ ਆ ਰਹੇ ਦਰਦੇ ਉਹ ਤੁਸੀਂ ਕਹੇ ਉਹ ਨਹੀਂ ਸਾਹਮਣੇ ਆ ਰਹੇ ਕਾਰਪੋਰੇਸ਼ਨ ਦੇ ਦਫ਼ਤਰ ਤੇ ਆਫਿਸ ਇੰਪਰੂਵਮੈਂਟਸ ਤੇ ਅਧਿਕਾਰੀ ਸਾਰੇ ਉਹ ਦਰਦੇ ਸਰ ਇਹਦੇ ਵਿੱਚ ਇਹਦੇ ਵਿੱਚ ਨਾ ਇਹ ਨਹੀਂ ਨਾ ਕਹਿ ਸਕਦੇ ਕਿ ਦਰਦੇ ਦਰਦੇ ਕਿਉਂ ਨਾ ਇਹ ਮੈਂ ਨਹੀਂ ਇੱਕ ਜਵਾਬ ਦੇ ਲਵਾਂ ਇੱਕ ਚੀਜ਼ ਕਿਉਂ ਨਹੀਂ ਆਉਂਦੇ ਉਹ ਹੁਣ ਅਗਲੇ ਤੁਸੀਂ ਦੱਸ ਦਿਓ ਮੈਨੂੰ ਚਲੋ ਤੁਸੀਂ ਦੱਸ ਦਿਓ 100 ਕਰੋੜ ਕਿੱਥੋਂ ਆ ਗਿਆ ਭਾਜੀ 100 ਜਦੋਂ ਤਾਂ ਮੈਂ ਗੁਣਾਤੀਆਂ ਇਹ ਦੇਖੋ ਨਾ ਜੇ ਤੇ ਕੋਈ ਮੰਤਰੀ ਹੋਣ ਤੇ ਆਪਾਂ ਕਹਿੰਦੇ ਕਰਪਸ਼ਨ ਕੀਤੀ ਆ ਜੇ ਕੋਈ ਐਮਐਲਏ ਤੇ ਕਹਿੰਦੇ ਕਰਪਸ਼ਨ ਕੀਤੀ ਆ ਮੰਨਣਾ ਹੈਗਾ ਕੀ ਆ ਉਹ ਮੈਂ ਦੱਸਦਾ ਤੁਹੀਂ ਯਾਦ ਕਰਾਤਾ ਤੁਸੀਂ ਯਾਦ ਕਰਾਤਾ ਮੈਂ ਦੱਸਦਾ ਜੀ ਇਹਨੇ ਕਿੰਨੇ ਇਸ਼ੂਜ਼ ਉਠਾਏ ਆ ਕੋਈ ਨਿਪਰੇ ਚੜਿਆ ਸੋਲਦੇ ਬਾਜੀ ਹੋ ਜਾਂਦੀ ਹੈ ਫਿਰ ਸਬੂਤ ਮੋਤੀ ਸਭ ਇਹੀ ਤੇ ਗੱਲ ਹੈ ਫਿਰ ਸਬੂਤ ਤੋਂ ਬਿਨਾ ਇਹੀ ਤੇ ਗੱਲ ਹੈ ਸਬੂਤ ਨਾਲ ਮੈਂ ਉਹ ਮੈਨੂੰ ਭੇਜ ਦਵੇ ਨੋਟਿਸ ਜੋ ਕਰਨਾ ਤੁਸੀਂ ਕਿਹਾ ਕਿ ਉਹ ਕਿਸ ਤਰ੍ਹਾਂ ਮੀਰ ਹੋਇਆ ਹੁਣ 100 ਕਰੋੜ ਤੋਂ ਵੱਧ ਦੀ ਉਹਦੀ ਕੋ ਪ੍ਰਾਪਰਟੀ ਹੈ ਉਹ ਜਿਹੜੇ ਜਿਹੜੇ ਵੀ ਇਸ਼ੂ ਉਠਾਉਂਦਾ ਰਿਹਾ ਕੋਈ ਨਿਪਟੇ ਨਹੀਂ ਚੜਿਆ ਕਿਤੇ ਵੀ ਉਹ ਹੋ ਗਿਆ ਤੇ ਮਤਲਬ ਤਕਰੀਬਨ ਲੋਕਾਂ ਨੂੰ ਬਲੈਕਮੇਲ ਕੀਤਾ ਹੈ ਪੈਸੇ ਲਏ ਆ ਸਬੂਤ ਅਜੇ ਸਬੂਤ ਹੁੰਦੇ ਤੇ ਫਿਰ ਤੁਹਾਨੂੰ ਪਤਾ ਨਹੀਂ ਕਿਸ ਹਿਸਾਬ ਨਾਲ ਟੰਗਿਆ ਗਿਆ ਗਾਂਸਰ ਸਬੂਤ ਇਸ ਕਰਕੇ ਆਂਦੀ ਹੈ ਕਿ ਮੇਰੀ ਲੋੜ ਵੀ ਕਰਾਏ ਸਾਨੂੰ ਪਰ ਜਦੋਂ ਸਾਡੀ ਇਸ ਤਰ੍ਹਾਂ ਚਲਨੀ ਆ ਮੈਨੂੰ ਵੀ ਲੋੜ ਪੈ ਰਹੀ ਸਾਰਿਆਂ ਨੂੰ ਮੇਰੀ ਬੇਨਤੀ ਆ ਮੈਂ ਅੱਜ ਪ੍ਰੈਸ ਕਾਨਫਰੰਸ ਉਹ ਤੁਸੀਂ ਗੱਲ ਕਰਦੀ ਮੈਂ ਤਾਂ ਜਵਾਬ ਦੇ ਰਹੀ ਆਂ ਮੈਂ ਐਫ ਆਈ ਆਰ ਦੇ ਸੰਬੰਧ ਚ ਪ੍ਰੈਸ ਕਾਨਫਰੰਸ ਕਰਨ ਆਇਆ ਆ ਕਿ ਸਾਡੇ ਬੰਦੇ ਦੇ ਉੱਤੇ ਬੇਬੁਨਿਆਦ ਝੂਠੀ ਐਫ ਆਈ ਆਰ ਕੀਤੀ ਗਈ ਆ ਬਗੈਰ ਉਹਨੂੰ ਸੁਣਿਆ ਉਸ ਤੋਂ ਅੱਗੇ ਕੀ ਆ ਵੀ ਇੱਕ ਤੇ ਮੈਨੂੰ ਦੱਸਦਾ ਕਿ ਉਹਨਾਂ ਦੀਆਂ ਗਵਈਆਂ ਇੱਕ ਸ੍ਰੀਮਾਨ ਫਿਰ ਮੁਲਕੇ ਜਿਹੜੇ ਇਹਦੇ ਸਾਥੀ ਹੈ ਆਪਣਾ ਮਹਿੰਦਰਾ ਏਜੰਸੀ ਦੇ ਇੰਦਰਪ੍ਰੀਤ ਸਿੰਘ ਆਨੰਦ ਤੇ ਇਹ ਦੋਨੋਂ ਕੋ ਅਕਿਊਜ਼ ਨੇ ਉਹਦੇ ਇੰਦਰਪ੍ਰੀਤ ਸਿੰਘ ਚੱਠਾ ਜਿਹੜਾ ਸੁਸਾਈਸਾਈਡ ਕੇਸ ਸੀ ਮੇਰੇ ਕੋਲ ਸੁਸਾਈਸਾਈਡ ਨੋਟ ਵੀ ਹੈਗਾ ਐਫ ਆਈ ਆਰ ਵੀ ਹੈਗੀ ਜਿਸ ਦੇ ਚ ਇਹਨਾਂ ਦੇ ਨਾਮ ਆ ਸੁਸਾਈਸਾਈਡ ਨੋਟ ਵੀ ਆ ਇਹਨੇ ਬੇਰਪ੍ਰਾਈ ਕਰਦਾ ਉਹ ਵੀ ਮੇਰੇ ਕੋਲ ਕਾਪੀ ਹੈਗੀ ਆ ਬੇਲ ਦੀ ਹੀਰਿੰਗ ਹੁੰਦੀ ਆ ਮੁਲਕੇ ਵਾਪਸ ਲੈ ਲਿੰਦਾ ਮੰਨਾ ਕਿਤੇ ਨਾ ਕਿਤੇ ਦਾਲ ਚ ਗਾਲਾ ਉਹਨੇ 50 ਲੱਖ ਤਾਂ ਲਿਖਿਆ ਹੈ ਕਿ ਮੇਰੇ ਕੋਲ 50 ਲੱਖ ਰੁਪਏ ਮੰਗਦਾ ਸੀ ਆ ਮੇਰੇ ਕੋਲ ਨੋਰ ਸੂਸਾਈਡ ਨੋਟਿਸ ਕਿ ਮੰਨਾ 90 ਲੱਖ ਮੰਗਦਾ ਸੀ ਹੁਣ ਇੱਥੇ ਆ ਹਾਟਲਾਂ ਦੇ ਵੀ ਮੁੱਦੇ ਬਣੇ ਬਾਂਸਰ ਵਾਲਿਆਂ ਨੇ ਇੱਥੇ ਜਗਾ ਵੀ ਖਰੀਦੀ ਹੁਣ ਕੇ ਰੋਲਾ ਬੰਦ ਕਿਉਂ ਹੋ ਜਾਂਦਾ ਰੋਲਾ ਪੈਂਦਾ ਆ ਫਿਰ ਉਹਲਾ ਬੰਦ ਹੋ ਜਿੰਦਾ ਇਹ ਵੀ ਕਾਰਨ ਸਾਰੇ ਜਾਣਨਾ ਚਾਹੁੰਦੇ ਆ ਹਾਂ ਜੀ ਪਿੰਦਾ ਦਾ ਕਾਰਨ ਮੈਂ ਦੱਸਦਾ ਤੁਹਾਨੂੰ ਮੈਂ ਕੀ ਹੈ ਕਿਉਂ ਡਾਕਟਰ ਨਹੀਂ ਕਰਦੇ ਨਹੀਂ ਮੈਂ ਇਹ ਕਾਰਨ ਤੁਹਾਨੂੰ ਦੱਸਵਾਵਾਂਗੇ ਮੈਂ ਕਾਰਨ ਦੱਸਿਆ ਆ ਤੇ ਸਬੂਤ ਮੈਂ ਕਿੱਥੋਂ ਲਿਆਵਾਂ ਰਿਸ਼ਵਤ ਦੇ ਵੀ ਕਦੀ ਸਬੂਤ ਹੁੰਦੇ ਆ ਜਿਵੇਂ ਉਹ ਕੇਜਰੀਵਾਲ ਸਾਹਿਬ ਕਹਿੰਦੇ ਸੀ ਤੁਸੀਂ ਨਾ ਜਿਹੜਾ ਤੁਹਾਡਾ ਕੋ ਰਿਸ਼ਵਤ ਮੰਗੇ ਤੇ ਵੀਡੀਓ ਬਣਾ ਲਿਆ ਕਰੋ ਦੱਸੋ ਮੈਂ ਨਾ ਐਸ ਲੈਵਲ ਦੇ ਬੰਦੇ ਕਿ ਜਿਹੜਾ ਰਿਸ਼ਵਤ ਲਊਗਾ ਉਹ ਵੀਡੀਓ ਤੇ ਸੋਸਾ ਕਰਾਂਗੇ ਜਾਂਚ ਕਿਉਂ ਨਹੀਂ ਕਰਾਂਦੀ ਵੀ ਫਿਰ ਮੈਂ ਸਬੂਤ ਦੇਣਾ ਜੀ ਦੋਨੋਂ ਮਾਮਲੇ ਤੇ ਹਾਂ ਜੀ ਮੈਂ ਤੁਹਾਨੂੰ ਅਖਬਾਰ ਦੀ ਕਟਿੰਗ ਦਿਨਾ ਅਮਰੋਜਾਲਾ ਵਿੱਚ ਆਖਿਆ ਖੁਆ ਤੁਸੀਂ ਨਾਮ ਸੁਣਿਆ ਅਮਰੋਜਾਲਾ ਵਿੱਚ ਇੱਕ ਖਬਰ ਜਿਹੜੀ ਜੱਬੀ ਆ ਉਹਦੇ ਵਿੱਚ ਮੰਨੇ ਦੇ ਬਿਆਨ ਕੀ ਛਪਿਆ ਉਹ ਮੈਂ ਮੈਂ ਛਪਿਆ ਪਲਾਜ਼ਾ ਕੀਤਾ ਦੂਜਾ ਸਬੂਤ ਮੈਂ ਤੁਹਾਨੂੰ ਦਿਨਾ ਇੰਪਰੂਵਮੈਂਟ ਰੈਕ ਤੇ ਬੈਕ ਸਾਈਡ ਜਿਹੜੀ ਆਨੰਦ ਜੀ ਬਾਂਸਲ ਦੀ ਬਿਲਡਿੰਗ ਬਣੀ ਆ ਇਸ ਮਾਮਲੇ 'ਚ ਮੰਨੇ ਨੇ ਆਵਾਜ਼ ਚੁੱਕੀ ਹੈ ਦਿਨਿਕ ਜਾਗਰਣ ਦੇ ਫਰੰਟ ਪੇਜ ਤੇ ਕੁਰਾਨ ਲੱਗੀਆਂ ਹੈ ਤੇ ਇਹ ਮੁੱਦਾ ਪਿਛਲੇ 10 12 ਸਾਲਾਂ ਤੋਂ ਮੈਂ ਚੁੱਕਦਾ ਆ ਰਿਹਾ ਤੇ ਬਿਲਡਿੰਗ ਉੱਤੇ ਬਣੋਤੀ ਆ ਇਸ ਮਾਮਲੇ 'ਚ ਮੰਨੇ ਨੇ ਸਟੈਂਡ ਦਿੱਤਾ ਹੈ ਤੇ ਉਹਨੇ ਬਾਅਦ ਚ ਸਟੈਂਡ ਚ ਕੀਤੀ ਰੋਸ ਸਟੈਂਡ ਨਾਲ ਮੈਨੂੰ ਖਬਰਾਂ ਬਿਲਕੁਲ ਨਹੀਂ ਆਇਆ ਕਟਿੰਗ ਐਸਾ ਅਖਬਾਰ ਜਿਉ ਤੁਸੀਂ ਮੈਂ ਤਾਂ ਕੁਝ ਨਹੀਂ ਮੰਗ ਰਿਹਾ ਮੈਂ ਤੇ ਮੈਂ ਆਇਆ ਹੀ ਐਫ ਆਈ ਆਰ ਦੇ ਸਬੰਧ ਆ ਤੇ ਤੁਸੀਂ ਗੱਲ ਕੀਤੀ ਤੇ ਉਹਦੇ ਮੈਂ ਜਵਾਬ ਦੇਣ ਡਿਆ ਸਾਨੂੰ ਤੇ ਪਤਾ ਹੈ ਇੱਕ ਉਹ ਹਸਪਤਲ ਉਹ ਵੀ ਮਸਲਾ ਬਣਿਆ ਸੀ ਕੋਈ ਮਜੀਠਾ ਰੋਡ ਤੇ ਲੈਬ ਦਾ ਇੱਕ ਗੜਾ ਸੀ ਥੋੜੀ ਲੈ ਥੋੜੀ ਲੈ ਉਹ ਮਾਮਲਾ ਨਾ ਹੀ ਚੁਕਿਆ ਹਾਂਜੀ ਠੀਕ ਹੈ ਤਾਂ ਇਹ ਹੋ ਗਿਆ ਫੇ ਸਾਰੀ ਚੀਜ਼ਾਂ ਹਵਾ ਚ ਹੋ ਗਈਆਂ ਫੇ ਇਹ ਬੁਨਿਆਦ ਹੀ ਚਾਹੀਦਾ ਬੜਾ ਸਾਰਾ ਕੁਝ ਮੈਂ 10 ਵਾਰੀ ਗੱਲ ਹੂ ਵੀ ਕੋਈ ਮੈਂ 10 ਵਾਰੀ ਗੱਲ ਕੀਤੀ ਆ ਕਿ ਮੈਂ ਐਫ ਆਈ ਆਰ ਸੰਬੰਧੀ ਕਰ ਪ੍ਰੈਸ ਕਾਨਫਰੰਸ ਕਰਨ ਆਇਆ ਹਾਂ ਤੁਸੀਂ ਗੱਲ ਪੁੱਛੀ ਪਿਓ ਇੰਜ ਉਹ ਤਾਂ ਮੈਂ ਹੁਣ ਜੈਨਾ ਮੈਂ ਆਏਗਾ ਤੇ ਫਿਰ ਤੇ ਆਪਾਂ ਸੁਣਾਵਾਂਗੇ ਜਿੰਨੀ ਲੱਗਦੀ ਹੈ ਮੇਰੀ ਬੇਨਤੀ ਹੈ ਮੈਂ ਹੁਣ ਵੀ ਚੈਨਾ ਬਾਅਦ ਚ ਵੀ ਕਹੂੰਗਾ 100 ਵਾਰੀ ਕਹੂੰਗਾ ਕਿ ਉਹਦੇ ਕੋਲ ਕੁਝ ਨਹੀਂ ਸੀ ਹੁੰਦਾ ਤੇ ਉਹ 100 ਕਰੋੜ ਤੋਂ ਵੱਧ ਦੀ ਸਾਮੀ ਬਣ ਗਿਆ ਕਿਹੜੀ ਉਦਗੋ ਗਿੱਦੜ ਸਿੰਘ ਜੀ ਆ ਸਾਨੂੰ ਪਤਾ ਲੱਗ ਜੇ ਪਬਲਿਕ ਦੀ ਸਰਕਾਰਿਓਗਨੇ ਸਾਡੇ ਉਹ ਵੀ ਸਮਾਜ ਸੇਵਾ ਕਰਦੇ ਉਹ ਵੀ ਕਰਦੇ ਕਰ ਹੀ ਜਾਣ ਪਰ ਸਾਨੂੰ ਮਤਲਬ ਹੈ ਕਿ ਜੇਕਰ ਤੁਸੀਂ ਬੋਲਦਾ ਤੇ ਉਹਦੇ ਕੋਈ ਸਬੂਤ ਨਹੀਂ ਕਰਦੇ ਬਾਹਰ ਵਿੱਚ ਜੋ ਮਰਜੀ ਕੋਈ ਬੋਲੀ ਜਾਵੇ ਮੈਂ ਤਿੰਨ ਵਾਰੀ ਕਿਹਾ 10 ਵਾਰੀ ਕਿਹਾ ਤਾਂ ਕਿ ਮੈਂ ਐਫ ਆਈ ਆਰ ਦੇ ਬਾਰੇ ਬੋਲਣ ਆਇਆ ਉਹਦਾ ਤਾਂ ਸਬੂਤ ਦੇਣ ਡਿਆਂ ਤੁਹਾਨੂੰ ਮੈਂ ਪਰ ਬੁੱਧਾ ਐਫ ਆਈ ਆਰ ਮਜਾਜ ਦਰਜ ਹੋਈ ਆ ਇੱਕ ਗੱਲ ਹੋਰ ਇੱਕ ਗੱਲ ਨਹੀਂ ਤੁਸੀਂ ਐਫ ਆਈ ਆਰ ਦਰਜ ਹੋਈ ਆ ਹਉਦੇ ਅਮਰਪਾਲ ਨੇਸ ਅਗੇਂਸਟ ਤੁਸੀਂ ਤੁਸੀਂ ਮੈਨੂੰ ਦੱਸ ਦਿਓ ਵੀ ਕਿਸ ਤਰ੍ਹਾਂ ਜਾਇਜ਼ ਆ ਮੈਂ ਤੈਨੂੰ ਨਹੀਂ ਹੋਣ ਦੇਣਾ ਅਮਰਪਾਲ ਤੇ ਮਨਾ ਗਲਤੀ ਉਹੀ ਆਂਦੀ ਵੀ ਨਾ 2 ਮਹੀਨੇ ਤੋਂ ਉਹੀ ਚੱਲਣ ਡਿਆ ਵਾ ਇੱਕ ਦੂਜੇ ਦੇ ਖਿਲਾਫ ਬੋਲਦੇ ਵੇ ਤਾਂ ਹੀ ਐਫ ਆਈ ਆਰ ਦਰਜ ਹੋਈ ਸਰ ਵਿਦਆਊਟ ਅੱਛਾ ਫਿਰ ਆਪਾਂ ਕੇ ਦੂਸਰੀ ਵੀ ਆ ਦੂਸਰੀ ਗੱਲ ਤੁਸੀਂ ਉਹਨੇ ਬੋਲ ਕੋਈ ਨਹੀਂ ਮੇਰੇ ਅਸਲੀਏ ਦੇਤੀ 1 ਮਿੰਟ 1 ਮਿੰਟ ਸਾਈਬਰ ਕ੍ਰਾਈਮ ਇੰਨੀ ਦੁਨੀਆ ਇੱਕ ਦੂਜੇ ਦੇ ਵਿਰੁੱਧ ਬੋਲਦੀ ਆ ਐਫ ਆਈ ਆਰ ਦਾ ਸਰ ਬੋਲ ਨਹੀਂ ਹੈਗੇ ਐਫ ਆਈ ਨਹੀਂ ਕਿਲਾ ਸਕਿਆ ਮੰਨੇ ਬਿਨਾਂ ਫਿਰ ਬਿਨਾਂ ਫਿਰ ਬਿਨਾਂ ਦੇ ਬੰਦਾ ਕਿਹੜਾ ਅਗਰ ਅਗਰ ਕਿਸੇ ਤੇ ਤੁਸੀਂ આરોਪ ਲਾਓਗੇ ਤੇ ਸਾਈਬਰ ਕ੍ਰਾਈਮ ਐਕਟ ਤੇ ਲੱਗੇਗਾ ਉਹ ਐਕਟ ਲੱਗੇ ਹਾਂਜੀ ਉਹ ਜਿਹੜੇ ਜ਼ਬਰਦਸਤੀ ਵਸੂਲੀ ਅਮਰਪਾਲ ਸਿੰਘ ਬਾਬੂ ਨੇ ਕਿਹੜੀ ਕੀਤੀ ਦੂਜੀ ਗੱਲ ਉਹਨੂੰ ਸੁਣਿਆ ਨਹੀਂ ਗਿਆ ਹਾਂ ਉਹ ਬੰਦਾ ਇੱਕ ਮਿੰਟ ਨੂੰ ਫਿਰ ਓਕੇ ਕਹਿ ਰਹੇ ਯਾਰ ਕਿਸੇ ਨੂੰ ਤੁਸੀਂ ਕਿਸੇ ਨੂੰ ਤੁਸੀਂ ਕਿਸੇ ਦੇ ਐਫਆਈਆਰ ਲੋਜ ਕਰ ਦਿੰਦੇ ਜੇ ਇੱਕ ਦਿਨ ਦੇ ਵਿੱਚ ਹੀ ਅੱਜ ਤੱਕ ਅਜਿਹਾ ਹੋਇਆ ਹੀ ਨਹੀਂਗਾ ਜਦੋਂ ਤੁਸੀਂ ਮਿਲਜਾ ਬਣਾ ਲਿਆ ਉਹਨੂੰ ਸੁਣੋ ਨਾ ਕਸੂਰ ਪੁਲਿਸ ਦਾ ਨਾ ਇਹna ਥੋੜੀ ਹੈ ਤੇ ਮੈਂ ਕਦੋਂ ਕਹਿੰਦੇ ਆ ਪੁਲਿਸ ਤੇ ਕੋਰਟ ਵਿੱਚ ਕਰ ਸਕਦੇ ਹਾਂ ਹਾਂਜੀ ਇਹ ਇਹ ਫਾਇਰ ਗਲਤ ਹੈ ਅੱਛਾ ਫਿਰ ਪ੍ਰੈਸ ਵਾਲਾ ਕੰਮ ਲੋਕੀ ਕਿਉਂ ਆਉਂਦੇ ਪ੍ਰੈਸ ਕਰ ਸਾਡਾ ਰਾਈਟ ਸਾਡਾ ਪ੍ਰੈਸ 'ਚ ਗੱਲ ਕਰਨ ਦਾ ਰਾਈਟ ਨਹੀਂ ਹੈ ਨਹੀਂ ਬਿਲਕੁਲ ਨਹੀਂ ਕਰ ਸਕਦੇ ਉਪਕਾਰ ਜਿਵੇਂ ਤੁਹਾਨੂੰ ਦੱਸਦਾ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕਹਿਣਾ ਚਾਹੁੰਦੇ ਕਿਸੇ ਲੋਕੀ ਮੰਗੀ ਸੀ ਇੰਨੀ ਦੇਰ ਬਾਅਦ ਐਫ ਆਈ ਆਰ ਕਿਉਂ ਦੱਸਤੀ ਬਰੋਤੀ ਮੰਗੀ ਨਹੀਂ ਵੀ ਜੀ ਇੰਨੀ ਵਕਤ ਹੋ ਗਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਹੀਂ ਇੰਨੀ ਦੇਰ ਬਾਅਦ ਨਹੀਂ ਇੰਨੀ ਦੇਰ ਬਾਅਦ ਕਿਉਂ ਦੱਸ ਜੀ ਨਾ ਇਹ ਨਹੀਂ ਕਿਹਾ ਮੈਂ ਇਹ ਕਿਆ ਗਹਿ ਰਿਹਾ ਕਿ ਕਿਸੇ ਨੇ ਆਪਣੀ ਲਿਵਰ ਦੇ ਪੈਸੇ ਲੈਣੇ ਆ ਦੈਟ ਇਜ਼ ਨਾਟ ਫਰੋਗੀ ਉਹਨੂੰ ਤੁਸੀਂ ਕਿਤੇ ਜਾਨ ਤੋਂ ਪੈਸੇ ਦਾ ਸੀ ਜੋ ਫਰੋਦੀ 10000 ਦਾ ਕਿ ਨਹੀਂ ਬੋਲਣਾ ਉਹ ਤੁਹਾਡੇ ਨੇ ਧਿਆਨ ਕਰਨਾ ਹੈ ਲੈਮ ਦਾ ਕਿਤੇ ਹੈ 10 ਸਤੰਬਰ 2023 ਦਾ 45000 ਦਾ ਤੇ ਅਕਤੂਬਰ 2023 10000 ਜਿਹੜਾ ਆਪ ਹੀ ਸੋਕੀ ਸਕਦੇ ਅਗਰ ਤੁਹਾਡੇ ਨਾਲ ਕੋਈ ਇੱਕ ਨਾ ਕੋਈ ਜਬਰਨਾ ਨਹੀਂ ਖਰੋਤੀ ਮੰਗਦਾ ਤੇ ਕਿ ਪੁਲਿਸ ਕੰਪਲੇਂਟ ਇੰਨੇ ਦਿਨ ਬਾਅਦ ਕਰਦੇ ਹੋ ਉਸ ਵੇਲੇ ਕਰ ਸੀ ਨਹੀਂ ਦਿੰਦੇ ਆ ਇਹੋ ਤਾਂ ਮੈ ਰੋਂ ਟਿਆ ਐਸੇ ਤਾਂ ਕੱਲ ਤੁਸੀਂ ਕਹਿਣਾ ਚਾਹਤੋਂ ਕਹਿ ਨਹੀਂ ਪਾ ਰਹੇ ਸਰ ਤੁਸੀਂ ਇਸ ਬਾਰੇ ਕੋਈ ਮੰਗ ਨਹੀਂ ਕਰਦੇ ਤੁਸੀਂ ਮੈਂ ਪਹਿਲਾਂ ਕਹਿ ਚੁੱਕਾ ਹਮਾਰਾ ਜੇ ਗੱਲ ਭੁੱਲੇ ਆ ਤੁਸੀਂ ਵੀ ਤੁਹਾਡਾ ਧਿਆਨ ਦੁਬਾਰਾ ਨੇ ਕੀ ਕੀ ਇੰਨੇ ਚ ਹਮਾ ਉਦੋਂ ਦੇ ਪੈਸੇ ਦਿੱਤੇ ਮੈਂ ਪਹਿਲਾਂ ਸਟਾਰਟਿੰਗ ਤੇ ਲੱਭੂ ਬੋਲਿਆ ਸੀ ਕਿ ਉਸੇ ਵੇਲੇ ਕਿਉਂ ਨਹੀਂ ਲੋਕੇ ਤੁਸੀਂ ਇਹੋ ਜੀ ਗੱਲ ਹੋ ਜਾਂਦੀ ਉਸੇ ਵੇਲੇ ਦਰਖਾਸਤ ਦਿੰਦੇ ਆ ਮੈਂ ਬੋਲਿਆ ਸੀ ਤੁਸੀਂ ਕਹਿੰਦੇ ਕਹਿ ਨਹੀਂ ਪਾਰੀ ਸਰ ਅਮਰਦਾਰ ਬਾਕੀ ਕਹਿ ਰਹੇ ਸਾਡੇ ਪ੍ਰੂਫ ਨੇ ਜਿਹੜੇ ਐਫ ਆਈ ਆਰ ਗਲਤ ਹੋਈ ਹੈ ਉਹ ਦੱਸ ਦਿਓ ਥੋੜਾ ਜਿਹਾ ਐਫ ਆਈ ਆਰ ਜਿਹੜੀ ਗਲਤ ਨਹੀਂ ਕਹਿ ਰਹੇ ਤੁਹਾਡੇ ਨੂੰ ਕਹਿਣ ਦੇ ਗਲਤ ਹੋਈ ਹੈ ਜੇ ਅਮਰਪਾਲ ਬਬਲੂ ਜੀ ਆਖਦੇ ਕੀ ਮੰਨਾ ਬਲੈਕਮੇਲਰ ਹੈ ਤੁਸੀਂ ਸਾਰੀ ਪਾਰਟੀ ਗੱਲ ਆਖ ਰਿਓ ਕਿ ਉਹ ਧੋਖਾ ਧੜੀ ਕਰਦਾ ਰਿਹਾ ਸਮਝੋਤੇ ਹੁੰਦੇ ਰਿਹਾ ਤਾਂ ਕਰੋੜਾਂ ਦੀ ਪ੍ਰਾਪਰਟੀ ਬਣੀ ਹੈ ਪਰ ਜਦੋਂ ਅਮਰਪਾਲ ਬਬਲੂ ਉਹਨਾਂ ਦੇ ਨਾਲ ਕੰਮ ਕਰਦੀ ਸੀ ਉਦੋਂ ਕਿਉਂ ਨਹੀਂ ਇਹ ਗੱਲਾਂ ਸਾਹਮਣੇ ਲਿਆਂਦੇ ਕਿ ਉਹਨਾਂ ਦਾ ਸਾਥ ਦੇ ਰਹੀ ਸੀ ਉਸ ਵੇਲੇ ਕਿਹੜੀਆਂ ਗੱਲਾਂ ਤੋਂ ਕੀ ਉਹਨਾਂ ਨੇ ਸਮਝੋਤੇ ਨਾਲ ਥੋੜੇ ਸਾਮ ਰੋਡ ਬਣ ਗਿਆ ਇੱਕ ਮਿੰਟ ਇੱਕ ਮਿੰਟ ਜੀ ਉਹ ਉਹਨੂੰ ਦੱਸ ਕੇ ਪੈਸੇ ਨਹੀਂ ਸੀ ਲੈਂਦਾ ਉਹ ਉਹਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ ਜੋ ਉਹਨੇ ਬੋਲਣਾ ਹੁੰਦਾ ਸੀ ਉਹਦਾ ਬਿਨੈ ਸੇ ਵਕੀਲ ਕਰਦਾ ਕੋਈ ਕੰਮ ਤੇ ਉਹ ਉਹਦੇ ਕੋਲ ਆਇਆ ਕਲਾਇੰਟ ਹੈ ਉਹਨੇ ਉਹਨੂੰ ਰਿਪਰੈਜ਼ੈਂਟ ਕਰਨਾ ਹੈ ਉਹ ਕੋਈ ਜਿਹੜਾ ਕੰਮ ਜਿਹੜਾ ਉਹਦੇ ਵਿੱਚ ਉਹ ਇਹਨੇ ਅੰਮ੍ਰਿਤਪਾਲ ਸਿੰਘ ਬਬਲੂ ਦੇ ਪੈਸੇ ਦੇ ਲੈਣ ਦੇਣ ਦਾ ਉਹ ਸੋਸ਼ਲ ਮੀਡੀਆ ਨਹੀਂ ਕਰਦਾ ਰਿਹਾ ਜਿਹੜੀਆਂ ਉਹਦੇ ਕੋਲੋਂ ਕੋਈ ਵੀਡੀਓ ਬਣਵਾਉਂਦਾ ਸੀ ਜਿਹੜਾ ਵੀ ਕੰਮ ਕਰਵਾਉਂਦਾ ਸੀ ਜਿਹੜਾ ਬਣਦਾ ਕਿਸੇ ਦਾ ਕਰਨ ਉਹ ਉਹਦੇ ਪੈਸੇ ਦਿੰਦਾ ਸੀ ਉਹ ਉਹਦੇ ਪਾਸੇ ਨਹੀਂ ਸਰ ਕੀ ਕਰਨ ਜਾ ਰਹੇ ਤੁਸੀਂ ਕੋਈ ਐਸਾ ਇਕਰਾਰ ਜਿਹੜੀ ਐਫਐਸ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਮਿਲ ਕੇ ਆਏ ਆ ਸਾਰੀ ਗੱਲ ਦੱਸੀ ਆ ਉਹਨਾਂ ਨੇ ਫੈਸਲਾ ਵਾਪਸ ਮੰਗਵਾ ਲਿਆ ਨੇ ਤੇ ਉਹ ਉਹਨਾਂ ਨੇ ਕਿਹਾ ਜੀ ਇਹਨੂੰ ਤਾਂ ਜਸਟਿਸ ਹੋਏਗਾ ਇਹਦੀ ਇਨਕੁਆਇਰੀ ਹੋਏਗੀ ਗੱਲ ਇੱਕ ਨੂੰ ਸਮਝੀ ਨਹੀਂ ਰਹੀ ਕਿ ਕਿਸੇ ਦੇ ਵਿਰੁੱਧ ਕੋਈ ਮੰਨ ਲਓ ਤੁਹਾਡੇ ਮਾਲਕ ਕੋਈ ਮੰਨ ਲਈ ਨਾ ਪਰ ਜਾਇਜ਼ ਭਾਈ ਹੋਵੇ ਤਾਂ ਵੀ ਸੁਣਦਾ ਪੜਦਾ ਜਿਹਦੇ ਅਗੇਂਸਟ ਭਈ ਆ ਉਹਦੇ ਤੁਸੀਂ ਬਿਆਨ ਹੀ ਨਹੀਂ ਲਏ ਇੱਕ ਦਿਨ ਦੇ ਵਿੱਚ ਵਿੱਚ ਹੀ ਆਪਾਂ ਇੱਥੋਂ ਉੱਥੇ ਤੇ ਉੱਥੇ ਚੋਂ ਹਾਸਰਾ ਕੋਲ ਲੰਘ ਕੇ ਪਰਚਾ ਦਰਜ ਕਰਨਾ ਹੈ ਇਹ ਕਿਹੜੀ ਤੇਜਿਤ ਕੀ ਗਾਲੀ ਸੀ ਸਰਕਾਰ ਕਦੀ ਹੋਰ ਕਦੀ ਕਰਦੀ ਹੈ ਇਹਦੀ ਵੀ ਜਾਂਚ ਕਰਾਓ ਅੱਜ ਇੱਥੇ ਲਿਖਣੀ ਬਣਦੀ ਹੈ ਤੁਹਾਡੀ ਲੱਗਦਾ ਵੀ ਇਹਦੀ ਜਾਂਚ ਕਰਾਓ ਵੀ ਕਿਉਂ ਕਿ ਰਾਜ ਮੰਤਰੀ ਸਾਹਿਬ ਸਸਪੈਂਡ ਕਰਾਇਆ ਜਾਂ ਜਿੰਨੇ ਇੱਕਦਮ ਕੀਤਾ ਜਾ ਆ ਜੀ ਮੇਰੇ ਕੀ ਆਇਆ ਜੀ ਹਮ ਸਭ ਕੁਝ ਹੋ ਗਿਆ ਹੈ ਹਮ ਹਮ ਕਮਿਸ਼ਨਰ ਸਾਹਿਬ ਨੂੰ ਵੀ ਮਿਲੇ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲ ਕੇ ਆਇਆ ਉਹ ਅਮਰਪਾਲ ਸਿੰਘ ਬਗਲੂ ਬਿਮਾਰ ਸਨ ਹਸਪੀਟਲ ਗਿਆ ਉਹਨਾਂ ਨੇ ਸਹੀ ਹਾਲ ਦੱਸਿਆ ਉਹਨਾਂ ਨੇ ਵੀ ਇਹਦੀ ਜਾਂਚ ਕੀਤੀ ਜਾਏਗੀ ਹਾਂ ਬਿਲਕੁਲ ਹਮ ਹਮ ਬਿਲਕੁਲ ਲੱਗਿਆ ਉਹਨਾਂ ਨੂੰ ਨਾਲ ਉਹ ਨਾ ਇਹ ਬਿਆਨ ਉਸ ਵੇਲੇ ਜਿਹੜੀ ਐਪਲੀਕੇਸ਼ਨ ਦੇ ਕੇ ਆਇਆ ਉਹ ਫਿਰ ਤੇ ਆ। ਸਰ ਸਾਹਿਬ ਤੁਸੀਂ ਸਮਝੋ ਜਸਟਿਸ ਮਿਲੇਗਾ ਕਿਉਂਕਿ ਇੱਕ ਪਾਸੇ ਉਹ ਹੀ ਪੁਲਿਸ ਨੇ ਐਫ ਆਈ ਆਰ ਕੀਤੀ ਕਾਲੀ ਜੁਦੀ ਸੀਗਾ ਇੱਕੋ ਦਿਨ ਫ ਐਫ ਆਈ ਆਰ ਕਰਤੀ ਕਹੇਗੀ ਕਿ ਪੁਲਿਸ ਨੇ ਬਚੂਗੀ ਜਿਹੜਾ ਕਿ ਪਾਕ ਸਾਹਿਬ ਸਾਬਿਤ ਕੀਤਾ ਬਿਲਕੁਲ ਜਸਟਿਸ ਮਿਲੇਗਾ ਜੀ ਹੋਇਆ ਇਹ ਆ ਕਿ ਥੱਲੇ ਦੇ ਲੈਵਲ ਦੇ ਆ ਨੇ ਅਧਿਕਾਰੀਆਂ ਨੇ ਰਿਪੋਰਟ ਬਣਾ ਦਿੱਤੀ ਪੈਸਾ ਦਾ ਲੈਣ ਦੇ ਜਿਹੜਾ ਉਹ ਸੀ ਉਹਦੇ ਤੁਹਾਡੇ ਕੋਲ ਤੁਸੀਂ ਕਹਿੰਦੇ ਪ੍ਰੂਫ ਉਹ ਦਿਖਾ ਦਿਓ ਥੋੜੇ ਜੀ ਹਾਂਜੀ ਤੁਸੀਂ ਕਹਿ ਰਹੇ ਹੋ ਕਿ ਸੈਲਰੀ ਜਿਹੜੇ ਲੈਂਦੇ ਸੀ ਉਹ ਕੋਲ 20000 ਰੁਪਏ ਜਿਹੜੇ ਤੁਸੀਂ ਪ੍ਰੂਫ ਕਹਿੰਦੇ ਅੱਛਾ ਇੱਕ ਗੱਲ ਅਜੇ ਰਹਿ ਗਈ ਆ ਸਹਿਪੇਸੀ ਹਿੱਪਤ ਬੰਦੇ ਨੇ ਸਰਦਾਰ ਇੰਦਰਪ੍ਰੀਤ ਸਿੰਘ ਆਨੰਦ ਮਹਿੰਦਰਾ ਵਾਲੇ ਇੰਨਾ ਚਿਰ ਪਹਿਲਾਂ ਤੁਸੀਂ ਕਹਿੰਦੇ ਪਹਿਲਾਂ ਇੰਨਾ ਚਿਰ ਪਹਿਲਾਂ ਚਿੱਤਾ ਨਹੀਂ ਆਇਆ ਪਿਛਲੇ ਸਾਲ ਕਹਿੰਦੇ ਆ ਕਿ ਇਹ ਅਮਰਤਪਾਲ ਸਿੰਘ ਬਬਲੂ ਮੇਰੇ ਆਫਿਸ ਆਇਆ ਮੇਰੇ ਕੋਲ 2 ਲੱਖ ਰੁਪਇਆ ਡਿਮਾਂਡ ਕਰਦਾ ਸੀ ਤੁਹਾਡਾ ਪਲਾਟ ਦਾ ਮੈਂ ਨਹੀਂ ਤੇ ਇੰਜ ਕਰ ਦੂੰ ਇੰਜ ਕਰ ਦੂੰ 2 ਵੀ ਤੇ ਮੈਂ ਉਦੋਂ 1 ਲੱਖ ਰੁਪਇਆ ਦੇ ਕੇ ਜਾਨ ਛਡਾਈ ਉਸ ਤੋਂ ਬਾਅਦ ਕਹਿੰਦਾ ਪਾਣੀ ਹੁਣ ਸਿਰ ਤੋਂ ਲੱਗ ਗਿਆ ਫਿਰ ਆ ਕੇ ਇਹ ਲੱਖ ਰੁਪਇਆ ਮੇਰੇ ਕੋਲ ਮੰਗਣ ਆਇਆ ਮੇਰੇ ਆਫਿਸ ਆਇਆ ਉਹ ਪ੍ਰੂਵ ਕਰਦੇ ਅੱਜ ਤੱਕ ਨਾ ਕਦੀ ਅਬਰਤਪਾਲ ਸਿੰਘ ਬਬਲੂ ਉਹਦੇ ਆਫਿਸ ਚ ਗਿਆ ਸੀਸੀਟੀਵੀ ਕੈਮਰੇ ਉੱਤੇ ਲੱਗੇ ਆ ਨਾ ਕਦੀ ਉਹ ਇਹਨੇ ਉਹਨੂੰ ਫੋਨ ਕੀਤਾ ਗੱਲ ਕੀ ਆ ਵੀ ਕੋਈ ਅਕਿਊਜ਼ ਨਹੀਂ ਯਾਰੀ ਦੋਸਤੀ ਆ ਹੋਰ ਤਰ੍ਹਾਂ ਦੀ ਯਾਰੀ ਦੋਸਤੀ ਵੀ ਆ ਫਿਰ ਤੁਸੀਂ ਆਣਾ ਖੜਨਾ ਪ੍ਰੂਫ ਦਾ ਫੂਕ ਨਹੀਂ ਦਿੱਤਾ ਜਾਣਾ ਇਹਦਾ ਪਾਸਪੋਰਟ ਚੈੱਕ ਕਰ ਲਓ ਕਿੰਨੇ ਵੀਜ਼ੇ ਇਹਦੇ ਬੈਂਕਾਕ ਥਾਈਲੈਂਡ ਤੇ ਉਹੋ ਜਿਹੇ ਦੇਸ਼ਾਂ ਦੇ ਨੇ ਜਿੱਥੇ ਸਵਾਦ ਲੈਣ ਜਾਂਦੇ ਆ ਲੋਕੀ ਉਹ ਚੈੱਕ ਕਰਿਓ ਉਹਨੂੰ ਕੋਈ ਕਰਾ ਦੇ ਚੈੱਕ ਜੇ 50 ਵੀਜ਼ੇ ਲੱਗੇ ਨੇ ਨਾ ਉਤੋਂ 35 ਇਹੋ ਜਹਾ ਅਸੀਂ ਇਹਨੂੰ ਕਿੱਥੋਂ ਕਰਾਂਗੇ ਅਸੀਂ ਤੇ ਸਾਡੇ ਤੁਸੀਂ ਨਾ ਨਹੀਂ ਅਸੀਂ ਤੇ ਆਪਣਾ ਰੋਟੀ ਪਾਣੀ ਮਹਾਂ ਚਲਾਉ ਇੱਕ ਮਿੰਟ ਅਸੀਂ ਆਪਣਾ ਰੋਟੀ ਪਾਣੀ ਮਹਾਂ ਚਲਾਉਨੇ ਆ ਜਿਹਦਾ ਕੰਮਕਾਰ ਕਾਰੋਬਾਰੀ ਕੋਈ ਨਹੀਂ ਹੈਗਾ ਮੇਰੇ ਘਰ ਦੇ ਸਾਰੇ ਜੀ ਕਮਾਉਣ ਵਾਲੇ ਆ ਮੈਂ ਤੇ ਹੈ ਹੀ ਆਂ ਮੇਰੇ ਘਰ ਦੇ ਸਾਰੇ ਜੀ ਕਮਾਉਣ ਵਾਲੇ ਆ ਤੇ ਅਸੀਂ ਫੇਰ ਐਂਟਰ ਮਾਫ ਕਰਨਾ ਇਹ ਵੀ ਉਹੀ ਗੱਲ ਹੈ ਕਿ ਹਵਾ ਵਿੱਚ ਹੀ ਆਪਾਂ ਕਹਿੰਦੇ ਪਏ ਸਾਡੇ ਕੋਲ ਸਬੂਤ ਨਹੀਂ ਇਹਦਾ ਕੀ ਸਬੂਤ ਨਹੀਂ ਅਸੀਂ ਐਲੀਵੇਸ਼ਨ ਲਾਣੇ ਪਏ ਆ ਹਾਂ ਸਬੂਤ ਯਾਰ ਹਵਾ 'ਚ ਨਹੀਂ ਕਹਿੰਦੇ ਕੋਈ ਐਡਾ ਨਾ ਸਮਝ ਤੁਹਾਡੇ ਚੋਂ ਕੋਈ ਨਹੀਂ ਹੈਗਾ ਤੁਹਾਨੂੰ ਵੀ ਸਭ ਕੁਝ ਦਾ ਪਤਾ ਹੈ ਸਬੂਤ ਹੈ ਆਪਕੋ ਉਹਦਾ ਪਾਸਪੋਰਟ ਚੈੱਕ ਕਰ ਲਿਓ ਆ ਮੈਂ ਅਨਾਦ ਦੀ ਗੱਲ ਦੱਸਣ ਲੱਗਾ ਸੀ ਅਮਰਪਾਲ ਅਮਰਪਾਲ ਇੱਕ ਸੱਜ ਦੇ ਕਦੀ ਅਮਰਪਾਲ ਸਿੰਘ ਬੱਬੂ ਦੇ ਆਫਿਸ 'ਚ ਗਿਆ ਹੋਵੇ ਕਦੀ ਇਹਨੂੰ ਫੋਨ ਕੀਤਾ ਹੋਵੇ ਦੱਸ ਦੇਵੇ ਸੀਸੀਟੀਵੀ 2023 ਦੀ ਉਹਦਾ ਜੀ ਵਿਖਾਤੀ 45000 ਤੇ ਆਨੰਦ ਵੀ ਵਿਖਾ ਲਿਆ ਆਫਟਰ ਆਲ ਉੱਥੇ ਸੀਸੀਟੀਵੀ ਕਮਰੇ ਲੱਗੇ ਮਤਲਬ ਐਸ ਹੱਦ ਤੱਕ ਹਨੇਰ ਗੱਦੀ ਕਵਰਿੰਗ ਫਾਇਰ ਕਰ ਰਿਹਾ ਸੀ ਕਿ ਇੱਕ ਐਫਆਈਆ ਇਹਨੂੰ ਮਤਲਬ ਨਪਣਾ ਇੱਕ ਐਫਆਈਆ ਤੇ ਹੋ ਗਈ ਆ ਇੱਕ ਹੋਰ ਕਰਾਉਣੀ ਆ ਤੇ ਉਹ ਜਿਹੜੇ ਹੈਗੇ ਨੇ ਇੰਦਰਪ੍ਰੀਤ ਜਿਹੜਾ ਕੋ ਆਪਣਾ ਬੰਦਾ ਲੈਵਲ ਵੇਖ ਲਿੰਦਾ ਕਦੀ ਉਹਦੇ ਸ਼ੋਅਰੂਮ ਤੇ ਨਹੀਂ ਗਿਆ ਸਵਾਏ ਇਹ ਚਲਾਕੀ ਕੀ ਕਰਦਾ ਹੈ ਕਿ 15-20 ਦਿਨ ਪਹਿਲਾਂ ਇਹ ਤੇ ਇਹਦਾ ਇਹ ਤੁਸੀਂ ਸੀ ਇਹਨਾਂ ਥਾਰ ਗੱਡੀ ਲੈਣੀ ਸੀ ਥਾਰ ਗੱਡੀ ਵੇਖਣ ਜਾਂਦੇ ਆ ਗੱਡੀ ਵੇਖ ਕੇ ਸੀਸੀਟੀਵੀ ਕਮਰੇ ਦਾ ਸਾਰਾ ਕਲੀਅਰ ਹੋ ਜਾਣਾ ਗੱਡੀ ਵੇਖਦੇ ਆ ਤੇ ਗੱਡੀ ਵੇਖ ਕੇ ਵਾਪਸ ਆਉਂਦੇ ਆ ਜਦੋਂ ਇਹ ਜਾਂਦੇ ਆ ਉਹ ਨਿਕਲ ਡਿਆ ਹੁੰਦਾ ਉਹ ਦੂਰੋਂ ਸਾਸਿਕਾਲ ਹੁੰਦੀ ਆ ਦੂਰੋਂ ਤੇ ਉਹ ਕਹਿੰਦਾ ਵੀ ਉਹਦੀ ਲੋਕੇਸ਼ਨ ਕਢਾ ਲਈ ਜਾਵੇ ਕਿਉਂਕਿ ਗਿਆ ਜੋ ਸੀ ਉਹਨੂੰ ਪਤਾ ਸੀ ਵੀ ਆਇਆ ਲੋਕੇਸ਼ਨ ਕਿਉਂ ਕਹਿੰਦਾ ਤੇ ਸੀਸੀਟੀਵੀ ਕਮਰੇ ਕੈਮਰੇ ਕਵੇ ਕਿ ਤੇ ਅੰਨਾ ਹੱਥ ਮੜਾਇਆ ਹੋਵੇ ਜਾਂ ਤੇਰੇ ਨਾਲ ਉਹਨੇ ਕੋਈ ਗੱਲ ਵੀ ਕੀਤੀ ਹੋਵੇ ਕੋਈ ਗੱਲ ਹੋਈ ਹੋਵੇ ਉਹ ਦਿਓ ਲੋਕੇਸ਼ਨ ਬੰਦਾ ਕੋ ਗੱਡੀ ਲੈਣ ਗਿਆ ਏਜੰਸੀ ਆ ਕਿਸੇ ਨੇ ਗੱਡੀ ਲੈਣੀ ਨਵੀਂ ਗੱਡੀ ਆਈ ਆ ਉਥੇ ਬੰਦਾ ਗਿਆ ਤੇ ਦਾ ਮਤਲਬ ਤੁਸੀਂ ਉਹਨੂੰ ਉਹਨਾਂ ਦੇ ਨਾਲ ਉਹਨਾਂ ਦੀ ਇਹ ਪਰਚੀ ਹਾਂਜੀ ਕਰੋਨਾ ਪਤੀ ਬੰਦੇ ਉਹਨਾਂ ਦੀ ਬੱਬਲੂ ਦੇ ਨਾਲ ਕੀ ਦੁਸ਼ਮਣੀ ਵੀ ਉਹ ਸਪੈਸ਼ਲ ਇਸੇ ਚੀਜ਼ ਮੈਂ ਤੁਹਾਨੂੰ ਦੱਸਿਆ ਆ ਕਿ ਕੋ ਅਕਿਊਜ਼ਡ ਮੰਨਾ ਜੀ ਨਾਲ ਆ ਮੰਨਾ ਜੀ ਨੇ ਉਹਨਾਂ ਨੇ ਇੱਕ ਹਿੰਦਰਪ੍ਰੀਤ ਸਿੰਘ ਮੈਂ ਮੈਂ ਤੁਹਾਨੂੰ ਦੱਸਣ ਸੁਣ ਲੋ ਨਾ ਕੀ ਆ ਇੰਦਰਪ੍ਰੀਤ ਸਿੰਘ ਆਨੰਦ ਨੇ ਇੱਕ ਪਲਾਟ ਲਿਆ ਸੀ 542 ਗਾਜ ਤੇ ਉਹਨੂੰ ਘਟ ਦਿੱਤਾ ਗਿਆ ਸੀ ਪਲਾਟ ਉਹ ਬਦ ਨਹੀਂ ਸੀ ਘਟਿਆ ਸੀ ਉਹ ਫਿਰ ਇਹਨਾਂ ਨੇ ਮੰਨਾ ਜੀ ਨੇ ਸਾਰਾ ਉਹਦਾ ਕਰਵਾ ਕੇ ਜੋ ਵੀ ਦੇਣ ਲੈਣੀਆਂ ਹੋਰ ਵੀ ਉਹ ਕਰਕੇ ਤੇ ਉਹ ਕਰਵਾਇਆ ਸੀ ਉਹਦਾ ਇਹ ਉਹਨਾਂ ਦਾ ਪ੍ਰੇਮ ਪਿਆਰ ਆ ਉਹ ਉਹ ਵੀ ਕੰਮ ਇਕੱਠਾ ਹੁੰਦਾ ਜਿਹੜਾ ਮੈਂ ਕਹਿਣ ਡਿਆ ਤੇ ਪ੍ਰੇਮ ਪਿਆਰ ਆ ਸੱਚਾ ਹੈ ਤੇ ਸੱਜਣ ਮੈਂ ਤੈਨੂੰ ਕਹਿਆ ਵੀ ਤੂੰ ਵੀ ਦਿਲ ਦੀ ਦਰਖਾਸਤ ਜਿਹੜੀ ਮੈਂ ਗੱਲ ਕਰਦਾ ਉਹਦਾ ਤੇ ਉਹਦੀ ਗੱਲ ਕਰਦੇ ਵੀ ਮੈਂ ਕਹਿੰਨਾ ਵੀ ਸੀਸੀਟੀਵੀ ਕੈਮਰੇ ਚ ਵਿਖਾ ਦਵੇ ਫੋਨ ਵਿਗਾ ਦੇ ਉਹਦੇ ਆਫਿਸ ਚ ਗਿਆ ਵਿਗਾ ਦੇ ਆਫਟਰ ਕਿਤੇ ਫੋਨ ਕੀਤਾ ਹੋਊਗਾ ਲੈਣ ਗਿਆ ਹੋਊਗਾ ਕੋਈ ਤਾਂ ਗੱਲ ਕੀਤੀ ਹੋਊਗਾ ਉਹ ਕਾਰ ਨਹੀਂ ਤੇ ਇਹ ਤੇ ਵਾਣੀ ਤੇ ਨਾਲ ਉਪਕਾਰ ਕੀਤਾ ਕਿ ਉਹਨਾਂ ਦਾ ਕਰੈਕਟਰ ਬਣਾ ਕੇ ਲੇਕਿਨ ਪ੍ਰੂਫ ਕਰਪਸ਼ਨ ਦਾ ਅਜੇ ਤੱਕ ਨਹੀਂ ਹੁਣ ਤੱਕ ਨਹੀਂ ਦੇ ਸਕੇ ਅਗਰ ਇਨਕਮ ਦੀ ਗੱਲ ਕਰੀਏ ਤੇ ਇਨਕਮ ਟੈਕਸ ਡਿਪਾਰਟਮੈਂਟ ਹੈ ਕਿ ਅਗਰ ਕੋਠੀ ਦੇ ਬਾਹਰ ਜਿਹੜੀ ਜ਼ਮੀਨ ਉਹਨਾਂ ਨੇ ਵਲੀ ਆ ਉਹਨਾਂ ਨੇ ਹਾਂ ਕਦੋਂ ਕੀਤੇ ਆ ਇਹ ਤਾਂ ਨਿਕਮ ਦਾ ਕੰਮ ਹੈ ਹਾਂਜੀ ਤੇ ਤੁਹਾਡਾ ਕੀ ਕੰਮ ਹੈ ਤੁਸੀਂ ਆ ਪ੍ਰੈਸ ਕਾਨਫਰੈਂਸ ਬੁਲਾਈ ਐ ਸਾਡਾ ਕੰਮ ਸਬੂਤ ਦਿਓ ਵਾਹ ਬਾਈ ਮੈਂ ਦੱਸ ਰਿਹਾ ਜੀ ਤੁਸੀਂ ਤਾਂ ਵੈਸੇ ਕੀ ਹੁੰਦੇ ਕੋਈ ਸਾਡਾ ਕੰਮ ਆ ਸਾਡਾ ਮੇਰਾ ਕੰਮ ਸੀ ਅੱਜ ਦਾ ਇੱਕ ਐਫਆਈਆਰ ਬਾਰੇ ਦੱਸਣਾ ਕਿ ਇਹ ਗਲਤ ਤੇ ਲਹਿਜ ਹੋਈ ਆ ਦੂਸਰਾ ਜਿਹੜਾ ਇੰਦਰਪ੍ਰੀਤ ਸਿੰਘ ਆਨੰਦ ਦਰਖਾਸਤ ਦੇਣ ਦਾ 100% ਝੂਠੀ ਆ ਤੀਸਰੀ ਗੱਲ ਜਿਹੜੀ ਆ ਉਹ ਕਰਦੇ ਹੀ ਰਹਿਣਾ ਮੈਂ ਅੱਜ ਵੀ ਕਹਿੰਨਾ ਮੈਂ ਮੇਰਾ ਕੁਐਸਚਨ ਆ ਉਹ ਮੇਰਾ ਕੁਐਸਚਨ ਆ ਠੀਕ ਹੈ ਤੇ ਪ੍ਰੂਫ ਦਿਓ ਮੈਂ ਤਾਂ ਕੁਐਸਚਨ ਕਰ ਰਿਹਾ ਕਿ ਮੈਂ ਵੀ ਰਾਜਨੀਤੀ ਸੀ ਮੈਂ ਉਹਨਾਂ ਬੜੇ ਉੱਲੇ ਲੈਵਲ ਤੇ ਰਿਹਾ ਆ ਤੇ ਮੈਂ ਤੇ ਉੱਜੜਨਦਿਆਂ ਆ ਤੇ ਮੈਂ ਜਦਤਾਂ ਵਿੱਚ ਇਹ ਸਬੂਤ ਵਿਖਾ ਦੂੰ ਕੋਈ ਇੱਕ ਬੰਦਾ ਸ਼ਹਿਰ ਤੋਂ ਲਿਆ ਦਿਓ ਇੱਥੇ ਹੁਣ ਅਸਲ ਪਤਾ ਕੀ ਆ ਇਹ ਰੇਟ ਵੱਧ ਗਿਆ ਇਹ ਆ ਜਿਹੜੇ ਮੰਨਾ ਐਂਡ ਆਰ ਡੀ ਆਈ ਐਕਟਿਵਿਸਟ ਹੁੰਦਾ ਕਿ ਆ ਕਿ ਜਿਵੇਂ ਸ਼ਹਿਰ ਦੇ ਵਿੱਚ ਤੁਸੀਂ 60 ਫੁੱਟ ਜਗ੍ਹਾ ਖਾਲੀ ਛੱਡਣੀ ਆ ਉਹ ਕਾਨੂੰਨ ਜਿੱਥੇ ਬਹਿ ਕੇ ਬਣੇ ਆ ਇੱਥੇ ਕਿਸੇ ਵੇਲੇ ਲਾਗੂ ਹੀ ਨਹੀਂ ਹੈਗੇ ਉਹ ਨੋਟਿਸ ਚਲੇ ਜਾਂਦੇ ਆ ਫਿਰ ਉਹਨਾਂ ਦਾ ਫਿਰ ਹੁੰਦਾ ਪਰਵਾਰ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਪੈਸੇ ਆ ਜਾਂਦੇ ਨੇ ਮੈਂ ਹੁੰਦਿਆ ਵੀ ਨਹੀਂ ਜਦੋਂ ਮੈਂ ਪ੍ਰੂਫ ਜਦੋਂ ਮੈਂ ਸਵਾਲ ਕਰ ਰਿਹਾ ਤੇ ਮੈਂ ਤਾਂ ਸਵਾਲ ਕਰ ਰਿਹਾ ਸਵਾਲ ਕਰ ਰਹੀ ਆ ਮੈਂ ਇੱਕ ਮਿੰਟ ਮੇਰਾ ਮੇਰਾ ਜਿਹੜਾ ਮੈਂ ਦੱਸ ਰਿਹਾ ਨਾ ਕਾਰਪੋਰੇਸ਼ਨ ਨਾਲ ਝਗੜਾ ਸੀ ਮਤਲਬ ਕੋਈ ਗੌਂਡੀ ਜਿਹਾ ਯਾਦ ਕਰਦਾ ਉਹਦਾ ਮੇਰੀ ਪ੍ਰਾਪਰਟੀ ਨਾਲ ਸੰਬੰਧ ਕੋਈ ਨਹੀਂ ਜਾ ਕੇ ਮੇਰਾ ਕੰਮ ਰੋਕ ਦਿੰਦੇ ਆ ਜਿੰਨਾ ਮੈਂ 1 ਸਾਲ ਮੈਂ ਜਾਂਦਾ ਰਿਹਾ ਕਾਰਪੋਰੇਸ਼ਨ ਦਫਤਰ ਜੀ ਰੋਜ਼ ਹੀ ਮੰਨਾ ਜੀ ਉੱਥੇ ਹੁੰਦੇ ਸੀ ਕਦੀ ਐਮਟੀਸੀ ਦੇ ਅੰਦਰਲੇ ਜਿਹੜਾ ਰੈਟਿੰਗ ਨੂੰ ਕਦੀ ਹੁੰਦੇ ਇਹ ਉੱਥੇ ਕੀ ਨੌਕਰੀ ਕਰਦੇ ਆ ਇਹ ਤਾਂ ਮੇਰੇ ਕੁਐਸਚਨ ਜਿਹੜਾ ਤੁਸੀਂ ਸਬੂਤਾਂ ਦੇ ਮੇਰੇ ਕੁਐਸਚਨ ਨੇ ਤੁਹਾਡੇ ਸਰਕਾਰ ਵਿਲੇ ਵੀ ਤੇ ਉੱਥੇ ਰਹਿੰਦੇ ਸੀ ਹਾਂਜੀ ਤੁਹਾਡੇ ਸਰਕਾਰ ਵਿਲੇ ਵੀ ਰਹਿੰਦੇ ਹੋ ਨਾ ਮੇਰੀ ਕੋਈ ਇਸ ਤਰ੍ਹਾਂ ਦੀ ਉਹਨਾਂ ਦੀ ਸਰਕਾਰ ਵਿਲੇ ਤੇ ਵੀ ਬਾਲਿਆ ਤੁਸੀਂ ਐ ਅੱਜ ਆਇਆ ਕਮਿਸਟਰ ਸਾਹਿਬ ਦੇ ਕੋਲ ਉਜਾਗਰ ਕਰਨਾ ਸੀ ਪ੍ਰੈਸ ਦੇ ਵਿੱਚ ਜਿਹੜੀ ਐਫ ਆਈ ਆਰ ਆ 100% ਝੂਠੀ ਗਲਤ ਹੋਈ ਉਹ ਮੈਨੇਜ ਕਰਕੇ ਕੀਤੀ ਗਈ ਆ ਅਧਿਕਾਰੀਆਂ ਨੂੰ ਚਾਹੇ ਉਹ ਰਾਜਵੀਰ ਕੋਲ ਆ ਜਾਂ ਚਾਹੇ ਕੋਈ ਹੋਰ ਆ ਮੈਨੇਜ ਕਰਕੇ ਹੋਈ ਆ ਜਾਂਚ ਕੀਤੀ ਜਾਂਦੀ ਇੱਕ ਦਿਨ ਹਾਂਜੀ ਜਾਂਚ ਕੀਤੀ ਜਾਂਚ ਲਈ ਵੀ ਮਿਲ ਕੇ ਗਏ ਆ ਅਸੀਂ ਉਹਨਾਂ ਅਸ਼ੋਰੈਂਸ ਵੀ ਦਿਵਾਈ ਆ ਮੈਂ ਖੁਦ ਮਿਲ ਕੇ ਆਇਆ ਓਕੇ ਜੀ ਠੀਕ ਹੈ ਜੀ